ਰੱਬ ਹੋ।
ਨਹੀਂ, ਇਸ ਤਰ੍ਹਾਂ ਧੱਕਾ ਕਿਉਂ ਬਾਬਾ ਜੀ ਮਾਰ ਰਹੇ ਹੋ? ਜੇ ਨਾ ਨਾ ਨਹੀਂ, ਜੇ ਤੁਸੀਂ ਧੱਕਾ ਕਿਵੇਂ ਮਾਰੇ?
ਇਹ ਗੱਲ ਥੋੜੋ ਫਿਰ, ਇਹ ਗੱਲ ਥੋੜੋ ਵੀ ਇਹ ਗੱਲ ਆ ਵੀ
ਸਵਾਲ ਕਰ, ਆਮ ਲੋਕ ਖੜੇ ਸਵਾਲ ਕਰ ਰਹੇ ਨੇ, ਤੁਸੀਂ ਜਵਾਬ ਦੇ ਦਿਓ।
ਨਹੀਂ, ਜਵਾਬ ਦਿੱਤਾ।
ਧੱਕਾ ਮਾਰਨਾ ਤਾਂ ਕੋਈ ਗੱਲ ਨਹੀਂ ਬਣੀ।
ਨਹੀਂ, ਜੋ ਤੂੰ ਕਹਿ ਰਿਹਾ ਸਾਡੀ ਗੱਲ ਸੁਣੋ ਸਾਡੀ।
ਤੁਹਾਨੂੰ ਸੰਤ ਜੀ ਕਹਿ ਰਹੇ, ਬਾਬਾ ਜੀ ਕਹਿ ਰਹੇ ਆ, ਇਹ ਸੰਤਾਂ ਵਾਲੀ ਤਾਂ ਫਿਰ ਕੋਈ ਗੱਲ ਨਹੀਂ ਹੋਈ।
ਪਾਰਲੀਮੈਂਟ ਦੇ ਮੈਂਬਰ ਕਿਹਾ ਤੁਸੀਂ, ਉਹ ਵੀ ਗੁੱਸਾ ਕਰ ਲਿਆ।
ਉਹ ਨਹੀਂ, ਅਸੀਂ ਹੈਗੇ।
ਪਾਰਲੀਮੈਂਟ ਦੇ ਮੈਂਬਰ ਤੇ ਹੈਗੇ ਹੋ ਕਿ ਨਹੀਂ ਤੁਸੀਂ? ਤੁਸੀਂ ਕਿਹਾ ਮੈਂ ਕਾਹਦਾ ਮੈਂਬਰ ਹਾਂ? ਮੈਂ ਕਿਹਾ ਪਾਰਲੀਮੈਂਟ ਦਾ।
ਉਹ ਅਸੀਂ ਵਿਰੋਧੀ ਧਿਰ ਦੇ, ਅਸੀਂ ਤੁਹਾਨੂੰ ਕਿਹਾ ਕਿ ਅਸੀਂ ਬੰਨੇ।
ਉਹ ਤੇ ਪਾਰਲੀਮੈਂਟ ਦੇ ਮੈਂਬਰ ਤੇ ਵਿਰੋਧੀ ਧਿਰ ਵਾਲੇ ਤਾਂ ਜ਼ਿਆਦਾ ਬੋਲ ਸਕਦੇ ਆ।
ਤੁਹਾਡੇ ਨਾਲ ਪਿਆਰ ਨਾਲ ਉਹ ਰਾਬਤਾ ਕਰ ਰਹੇ ਨੇ, ਤੁਹਾਡੇ ਨਾਲ ਗੱਲਬਾਤ।
ਚਲੋ ਚਲੋ, thank you, thank you, thank you, ਧੰਨਵਾਦ ਹੈ।
ਜਿੰਨੇ ਐਮਪੀ ਪੰਜਾਬ ਤੋਂ ਹੈਗੇ ਨੇ, ਉਹ ਸਿੱਖਾਂ ਦੇ ਜਿਹੜੇ ਬਾਹਰਲੇ ਦੇਸ਼ਾਂ 'ਚ ਕਤਲ ਹੋਏ ਆ, ਚਾਹੇ ਇੱਥੇ ਹੋਏ ਆ, ਉਹਦੇ ਬਾਰੇ ਕੋਈ ਨਹੀਂ ਬੋਲਿਆ।
ਲਵਲੀ, ਉਹ ਕੱਢ ਤੁਹਾਨੂੰ ਸਾਡੀ ਗੱਲ, ਅਸੀਂ ਜਿਹੜੀ ਹੈਗੀ ਹੈ,
ਇੱਕ ਹੈ ਕੁਝ ਦਿਖਾਣਾ ਚਾਹੁੰਦੇ ਆ, ਦੇਖ ਲਓ ਜੇ ਜਿਹੜੀ
ਸਾਡੇ 'ਚ ਪੇਸ਼ੈਂਸ ਹੈਗੀ ਆ, ਉਹਨਾਂ 'ਚ ਨਹੀਂ ਹੈਗੀ।
ਇੱਕ ਮਿੰਟ,
ਅਸੀਂ ਮੋਹਰ ਕਿਹੜੀ ਹੋਰ ਲਾਇਆ, ਅਸੀਂ ਵੀ ਤਾਂ ਕਹਿ ਹੀ ਸਕਦੇ ਹਾਂ। ਤੁਹਾਡੇ ਸਾਹਮਣੇ ਉਹ ਲਿਖ ਦਾਂਗੇ ਤੁਹਾਨੂੰ। ਹੁਣ ਵੀ ਉਹਨੂੰ ਕਿਹੜੇ ਕਿਸੇ ਨੇ ਰੋਕਿਆ? ਇੱਥੇ ਖੜ ਕੇ ਤੁਸੀਂ ਵੀ ਬੋਲੀ ਜਾਓ, ਤੁਹਾਡਾ ਵੀ ਤਾਂ ਜਾ ਹੀ ਰਿਹਾ, ਐਵੇਂ ਨਾ ਮਰੀ ਜਾਇਆ ਕਰੋ।
ਜਿਵੇਂ ਤੁਸੀਂ ਕਹਿ ਰਹੇ ਹੋ ਕਿ ਐਵੇਂ ਨਾ ਮਾਰੀ ਜਾਓ, ਤੁਹਾਨੂੰ ਕਿਉਂ ਲੱਗ ਰਿਹਾ ਕਿ ਐਵੇਂ ਮਾਰ ਰਹੇ ਆ?
ਨਹੀਂ, ਇਹ ਆ ਨਾ ਕਿ ਜਿਹੜੀ ਚੀਜ਼ ਨੂੰ ਸਮਝ ਨਹੀਂ, ਅਸੀਂ ਕਿੰਨੀ ਵਾਰੀ ਬੋਲਿਆ ਦੱਸਣ ਦਾ।
ਲੋਕ ਕਹਿ ਰਹੇ ਆ ਕਿ ਵੀ ਬਾਬਾ ਜੀ ਆਂਦੇ 60 ਲੱਖ ਦੀ ਗੱਡੀ 'ਚ ਤਾਂ ਉਸ ਤੋਂ ਬਾਅਦ ਚਲੇ ਜਾਂਦੇ ਆ।
ਦਿਨ ਤੋਂ 11 ਤਰੀਕ ਤੋਂ ਦੋ ਕਿਸ਼ਤੀਆਂ ਇੱਥੇ ਆ, ਤੀਸਰੀ ਉਹ ਵਿੱਚ ਖੜੀ ਹੈ, ਚੌਥੀ ਇੱਕ ਹੋਰ ਆ ਜਾਣੀ ਆ। ਫਿਰ ਇੱਥੇ ਸੇਵਾਦਾਰ ਉਹ ਘਰ ਆ ਉਹਨਾਂ ਦੇ, ਉਹੀ ਉੱਥੇ ਸੇਵਾ ਕਰਦਾ, ਉਹਦੇ ਕੋਲ ਸਾਰੀਆਂ ਰਾਤ ਵੇਲੇ ਵੀ ਤੁਹਾਨੂੰ ਦਿੰਦੇ। ਅੱਜ ਉਹਨੇ ਜੋ ਦੱਸਿਆ, ਕਹਿੰਦਾ ਮੈਂ ਰਾਤੀ 15 ਬੰਦੇ ਕੱਢ ਕੇ ਲਿਆ।
ਪਾਣੀ ਖਰਾਬ ਆ ਸਾਡਾ ਬਹੁਤ ਜ਼ਿਆਦਾ, ਤੁਸੀਂ ਆਇਓ ਪੀ ਕੇ ਦਿਖਾਇਓ। ਨਾਲ Bhagwantman ਨੂੰ ਵੀ ਮੈਂ ਬੇਨਤੀ ਕਰਦਾ ਕਿ ਇੱਕ ਰਾਤ ਸਾਡੇ ਪਿੰਡ ਬਾਹਰ ਆ ਕੇ ਸੋਏ।
ਤੁਸੀਂ ਸਾਨੂੰ ਅਸੀਂ ਜ਼ਰੂਰ ਤੁਹਾਡੇ ਕੋਲ ਆਵਾਂਗੇ, ਤੁਹਾਡਾ ਦਰਦ
ਤੁਹਾਨੂੰ ਪਹਿਲਾਂ ਵੀ ਬੜੀ ਵਾਰੀ ਬੇਨਤੀ ਕੀਤੀ।
ਜਿਹੜੀ ਸ਼ਾਹ ਨੇ ਸਿਫਤ ਕੀਤੀ ਬਾਬਾ ਜੀ ਦੀ, ਉਹਦਾ ਇਹ ਸਾਨੂੰ ਆ ਕਿ ਸਾਡੇ ਤਾਂ ਨੌਜਵਾਨ ਅਵਤਾਰ ਸਿੰਘ ਖੰਡਾ, ਹਰਦੀਪ ਸਿੰਘ ਨਿੱਜਰ, ਮੂਸੇ ਵਾਲਾ, ਦੀਪ ਸਿੰਘ ਸਿੱਧੂ ਸਾਰੇ ਹੀ ਮਾਰਤੇ, ਇੱਥੇ ਵੀ ਤੇ ਵਿਦੇਸ਼ਾਂ 'ਚ ਵੀ। ਤੇ ਸਾਡੇ 543 ਐਮਪੀ ਆ, 543 ਦੇ ਵਿੱਚੋਂ ਇੱਕ ਵੀ ਨਹੀਂ ਬੋਲਦਾ।
ਕਿਸੇ ਵੀ ਨੌਜਵਾਨ ਦਾ ਕੋਈ ਕਤਲ ਕਰਦਾ, ਕੋਈ ਗਲਤ, ਜਿਨ੍ਹਾਂ ਨੇ ਜਿਹੜੇ ਹੈਗੇ ਆ ਮੁਕਾਬਲੇ ਬਣਾਉਂਦੇ, ਜੋ ਕੁਝ ਵੀ ਆ ਉਹ ਗਲਤ ਆ, ਉਹ ਜਵਾਬਦੇਹ ਆ। ਹੁਣ ਸਜ਼ਾ ਮਿਲ ਨਹੀਂ ਰਹੀ ਹੈ।
ਅਸੀਂ ਨਹੀਂ ਪਾਕਿਸਤਾਨ ਨਾਲ ਲੜਨਾ ਚਾਹੁੰਦੇ। ਗੁਜਰਾਤ 'ਚ ਜਾ ਕੇ ਲੜਾਈਆਂ ਕਰ ਲੈਣ, ਮਹਾਰਾਸ਼ਟਰ 'ਚ ਕਰ ਲੈਣ, ਮੱਧਿਆ ਪ੍ਰਦੇਸ਼ 'ਚ ਕਰ ਲੈਣ, ਸਾਡਾ ਪਾਕਿਸਤਾਨ ਨਾਲ ਵੈਰ ਨਾ ਪਾਓ। ਜਿਵੇਂ ਨਦੀ ਵਹਿੰਦੀ ਹੈ, ਰਾਈਪੇਰੀਅਨ ਕਾਨੂੰਨ ਅਧੀਨ ਇਹ ਸਰਕਾਰ ਨੂੰ ਕਹੋ ਕਿ ਚੱਲਣ ਦੇ। ਮੋਦੀ ਨੂੰ ਕਹੋ ਕਿ ਆਪਣੇ ਘੱਗਰੀ ਨੂੰ ਲਾਹ ਕੇ ਉਰੇ ਆ ਕੇ ਮਰਦ ਬਣ ਕੇ, ਜਿਵੇਂ ਉਦੋਂ ਕਹਿ ਕੇ ਗਿਆ ਨਾ ਬ੍ਰਿਜ ਤੇ ਕਿ ਮੇਰਾ ਜਾਨ ਨੂੰ ਖਤਰਾ, ਮੈਂ ਪਾਕਿਸਤਾਨ ਦੇ ਨੇੜੇ ਮੈਨੂੰ ਕਿਸਾਨਾਂ ਨੇ ਘੇਰ ਲਿਆ, ਉਹਨੂੰ ਕਹੋ ਡਰ ਲਾਹ ਕੇ ਉਰੇ ਆ ਕੇ ਬੰਦਾ ਬਣ ਕੇ ਪੈਸੇ ਛੱਡ ਕੇ ਜਾਏ।
ਸਿਰਫ ਇਹ ਹੈ ਕਿ ਜਾ ਕੇ ਚੇਨਈ ਦੇ ਵਿੱਚ ਜਾ ਕੇ ਇਡਲੀ ਡੋਸਾ ਖਾਣ ਦਾ ਮਤਲਬ ਇਹ ਉਹ ਬਸ ਵੀ ਇਡਲੀ ਡੋਸਾ ਖਾ ਲਈ। ਸਾਡਾ ਮੁੱਖ ਮੰਤਰੀ ਕਹਿੰਦਾ ਮੈਂ ਪੰਜਾਬ ਦਾ ਵਿਕਾਸ ਕਰਨਾ, ਆਹ ਵੇਖ ਲਓ ਪੰਜਾਬ ਦਾ ਵਿਕਾਸ।
ਹੈਲੀਕਾਪਟਰ ਤੁਹਾਡੇ ਇੱਧਰ ਨਹੀਂ ਆਇਆ, ਕੀ ਪਤਾ ਉਹ 'ਚ ਇਡਲੀ ਡੋਸਾ ਹੋਵੇ, ਜਿਵੇਂ ਉਹ ਕਹਿ ਰਹੇ ਕਿ ਮਦਦ ਲਈ ਭੇਜਤਾ, ਦੁੱਧ ਜੋ ਵੀ ਚਾਹੀਦਾ।
ਨਹੀਂ ਮਹਾਰਾਜ, ਉਹ ਜਿਹੜਾ ਪੰਜਾਬ ਦਾ ਹੈਲੀਕਾਪਟਰ ਨਾ ਮੁੱਖ ਮੰਤਰੀ ਸਾਹਿਬ ਦਾ, ਉਹ ਕੇਜਰੀਵਾਲ ਘੁਮਾਉਣ ਨੂੰ ਆ ਜਾਂ ਇਡਲੀ ਡੋਸਾ ਖਾਣ ਵਾਸਤੇ ਆ, ਉਹ ਪੰਜਾਬ ਵਾਸਤੇ ਨਹੀਂ ਆ। ਇਹ Bhagwantman ਹੁਣੀ ਕਹਿੰਦੇ ਨਾ ਅਸੀਂ ਮੁੱਖ ਮੰਤਰੀ, ਮੁੱਖ ਮੰਤਰੀ Bhagwantman ਹੁਣੀ ਵੀ ਹੈਨੀ ਗੇ।
ਇਹ ਵੀ ਸਿਰਫ ਨਾ ਉਹਨਾਂ ਦਾ ਇੱਕ ਮੋਹਰਾ ਵਾ, ਉਹ ਜੋ ਕੰਪਿਊਟਰ ਨਾਲ ਕਰਦੇ ਸਭ ਕੁਝ ਇਹਨਾਂ ਦਾ, ਇਹਨਾਂ ਨੂੰ ਸਿਰਫ ਗਾੜੀ ਮੋਹਰਾ ਰੱਖਿਆ ਵਾ, ਇਹਨਾਂ ਦੇ ਹੱਥ ਵੱਸ ਕੁਛ ਨਹੀਂ ਆ, ਜੋ ਕੁਛ ਆ ਦਿੱਲੀ ਆ।
ਹੂੰ ਹੂੰ ਹੂੰ।
ਠੀਕ ਹੈ, ਇੱਧਰ ਪਠਾਨਕੋਟ ਵੱਲ ਨਹਿਰ ਆ, ਉਹਨਾਂ ਦੇ ਪੰਜ ਦਰ ਆ, ਪੰਜੇ ਬੰਦ ਆ। ਕੋਈ ਉਹਨਾਂ ਨੇ ਜਾ ਕੇ ਸਰਪੰਚਾਂ ਨੇ ਇੱਕ ਦਰ ਸਿਰਫ ਖੁਲਾਇਆ ਵਾ, ਚਾਰ ਦਰ ਅਜੇ ਵੀ ਬੰਦ ਆ, ਉਹ ਧੱਕਾ ਕਰਨ ਦੇ, ਉਹਨੇ ਖੋਲ੍ਹਣਾ ਨਹੀਂ।
ਅੱਛਾ। ਹੂੰ
ਇਹ ਸਰਕਾਰਾਂ ਦਾ ਕੀਤਾ ਕਤਰਿਆ ਵਾ, ਕੁਦਰਤ ਦਾ ਨਹੀਂ ਆ।
ਹੂੰ।
ਮਹਾਰਾਜ ਕੁਦਰਤ ਦਾ ਹੋਵੇ ਤੇ ਫਿਰ ਚਲੋ ਬੰਦਾ ਜਰ ਵੀ ਲਵੇ, ਪਰ ਇਹ ਸਰਕਾਰਾਂ ਧੱਕਾ ਕਰਨ ਡਈਆਂ। ਸਰਕਾਰਾਂ ਚਾਹੁੰਦੀਆਂ ਵੀ ਪੰਜਾਬ ਦੀ ਜਿਹੜੀ ਜ਼ਮੀਨ ਆ ਨਾ, ਉਹ ਪੰਜਾਬੀਆਂ ਕੋਲ ਨਾ ਰਵੇ, ਤੇ ਉਹ ਮਹਾਰਾਜ ਗੁਰੂ ਰਾਮਦਾਸ ਨੂੰ ਪਤਾ ਆ ਵੀ ਉਹ ਪੰਜਾਬੀਆਂ ਦੀ ਆ, ਪੰਜਾਬੀਆਂ ਕੋਲ ਰਹਿਣੀ ਆ। ਤੇ ਆਹ ਵੇਖੋ, ਤੇ ਉਹ ਵੇਖੋ ਹੁਣ ਕੀ ਕਰਨ ਫਿਰ, ਜਿਨ੍ਹਾਂ ਨਾਲ ਵਿਚਾਰਿਆਂ ਦਾ ਗੁਜ਼ਾਰਾ ਹੀ ਪਸ਼ੂਆਂ ਤੋਂ ਹੁੰਦਾ, ਉਹਨਾਂ ਨੇ ਫਿਰ ਪਸ਼ੂ ਬਾਹਰ ਕੱਢਣੇ ਆ, ਧੀਆਂ ਪੁੱਤਾਂ ਵਾਂਗੂ ਪਾਲੇ ਹੁੰਦੇ ਆ।
ਪਸ਼ੂ ਵੀ ਕੱਢ ਲਏ ਫਿਰ ਉੱਧਰੋਂ। ਇਹਦਾ ਧਿਆਏ ਤੇ ਇਹਨਾਂ ਤਾਂ ਮੈਂ ਲੱਗ ਰਿਹਾ ਜਿਵੇਂ ਧਿਆਏ ਹੋਣ।
ਮਹਾਰਾਜ ਧਿਆਏ ਵੀ ਆ, ਭੁੱਖੇ ਵੀ ਆ, ਉਹ ਘਰ ਕੰਢਿਆ ਗਾ ਵੇਖੋ ਡੰਗਰ, ਬੰਦਾ ਨਹੀਂ ਧੁੱਪੇ ਖਲੋ ਸਕਦਾ, ਉਹ ਤੇ ਬੇਜ਼ਬਾਨ ਆ ਫਿਰ।
ਹੂੰ। ਡਰੇ ਪਿਆ ਕਿ ਵੀ ਕੀ ਹੋ ਗਿਆ ਇੱਥੇ। ਤੁਹਾਡੇ ਹੀ ਅੰਕਲ ਜੀ?
ਹਾਂਜੀ ਹਾਂਜੀ।
ਕਿਹੜਾ ਪਿੰਡ ਆ ਤੁਹਾਡਾ?
ਬਾਊਪੁਰ ਜਦੀਦ।
ਤੁਸੀਂ ਵੀ ਇੱਥੋਂ 4-5 ਕਿਲੋਮੀਟਰ ਪਿੰਡ ਤੋਂ ਆ ਤੁਹਾਡਾ।
ਆਹੋ, ਇੰਨਾ ਕੁ ਪੈ ਹੀ ਜਾਂਦਾ ਵਾ।
ਪਸ਼ੂ ਫਿਰ ਕਿਵੇਂ ਲੈ ਕੇ ਆਏ ਕੱਢ ਕੇ?
ਬੇੜੀ ਰਾਹੀਂ ਦੋ ਬੇੜੀਆਂ ਜੋੜ ਕੇ ਨਾ, ਤੇ ਇੱਕ 'ਚ ਉਧਰ ਬਹਾਤੀ ਆ ਤੇ ਇੱਕ 'ਚ ਉਧਰ ਬਹਾਤੀ ਆ, ਤੇ ਅਗਨ ਬੋਰਡ ਨਾਲ ਖਿੱਚ ਕੇ ਲਿਆਏ ਆ, ਤੇ ਬਹੁਤ ਮੁਸ਼ਕਲਾਂ ਜਿਹੀਆਂ ਹੋ ਗਈਆਂ ਵਾ।
ਹੂੰ
ਤੇ ਪਾਣੀ ਚਲੋ ਵੱਧਾਂ ਦੇ 2 ਵਜੇ ਨਾਲ ਵਧਣਾ ਹੋ ਸਕਿਆ, ਵਧਿਆ ਤੇ ਫਿਰ ਡੰਗਰਾਂ ਥੱਲੇ ਪਰੇਸ਼ਾਨੀ ਹੋ
ਹੂੰ। ਨੁਕਸਾਨ ਤਾਂ ਨਹੀਂ ਹੋਇਆ ਘਰ ਦਾ ਕੋਈ? ਜਿਵੇਂ ਹੁਣ ਜਿਵੇਂ ਕਈ ਚੀਜ਼ਾਂ ਹੋ ਰਹੀਆਂ ਨੇ, ਘਰ ਛੱਡਣਾ ਪੈ ਰਿਹਾ, ਘਰ ਬਣਾਉਣਾ ਬੜਾ ਔਖਾ ਹੈ ਕਹਿੰਦੇ।
ਘਰ ਹੀ ਛੱਡਣਾ ਪਿਆ, ਬਹੁਤ ਜ਼ਿਆਦਾ ਔਖਾ ਜੀ। ਘਰ ਬਣਨੇ ਕਦੇ ਸੌਖੇ ਮਸਾਂ ਬਣਾਇਆ ਸੀ, ਹੁਣ ਪਾਣੀ ਆ ਚੱਲਿਆ ਤੇ ਬਹੁਤ ਮੁਸ਼ਕਲਾਂ ਹੋ ਗਈਆਂ ਸਾਡੀਆਂ।
ਹੂੰ ਹੂੰ ਹੂੰ। ਸਰਕਾਰ ਕਰ ਰਹੀ ਹੈ ਮਦਦ, ਜਿਵੇਂ ਇੱਥੇ ਪੁਲਿਸ ਖੜੀ ਹੋਈ ਹੈ?
ਸਰਕਾਰ ਨੇ ਹਾਲੀ ਤੱਕ ਕੋਈ ਕਾਰਵਾਈ ਨਹੀਂ ਕੀਤੀ, ਕੁਛ ਨਹੀਂ। ਸਾਨੂੰ ਤੇ ਆਹ ਜਨਤਾ ਨਾ ਦਿੰਦੀ ਨਾ ਰਾਸ਼ਨ ਪਾਣੀ, ਤੇ ਅਸੀਂ ਉਹ ਭੁੱਖੇ ਮਰ ਜਾਣਾ ਸੀ।
ਹੂੰ।
ਲੰਗਰ ਲਾ ਕੇ ਬਸ।
ਅੱਛਾ, 11 ਤਰੀਕ ਤੇ ਆਏ ਹੋਏ ਨੇ ਹੜ੍ਹ।
ਹਾਂਜੀ, 11 ਤਰੀਕ ਦੇ।
11 ਤਰੀਕ ਤੋਂ ਸਰਕਾਰ ਪਹੁੰਚੀ ਕਿ ਆਮ ਲੋਕ ਪਹੁੰਚੇ?
ਨਹੀਂ, ਆਮ ਲੋਕ।
ਆਮ ਲੋਕ ਪਹੁੰਚੇ।
ਹਾਂ, ਆਮ ਲੋਕ ਪਹੁੰਚੇ ਆ। ਆਹ ਇੱਥੇ ਫਿਰਦੇ ਆ SDM ਸਾਹਿਬ, ਕੋਈ ਉਹਨਾਂ ਨੂੰ ਕੋਈ ਸਹੂਲਤ ਨਹੀਂ ਹੈਗੀ ਵੀ ਕਈ ਕਿ ਇਹਨਾਂ ਦਾ ਖਾਣ ਨੂੰ ਦਈਏ, ਕੁਛ ਨੂੰ ਦਈਏ, ਕੁਛ ਨਹੀਂ ਹੈਗਾ।
ਹੂੰ ਹੂੰ। ਬੱਚੇ ਘਰ 'ਚ
ਬੱਚੇ ਕੱਢਤੇ ਬਾਹਰ।
ਬਾਹਰ ਕੱਢਤੇ, ਡਰੇ ਪਏ ਘਰ ਦੇ ਵਿੱਚ ਸਾਰੇ।
ਹਾਂ, ਅਸੀਂ ਆਪ ਹੀ ਆ ਨੌਜਵਾਨ ਕੋਈ। ਸਭ ਡਰੇ ਪਏ ਆ।
ਹੂੰ।
ਆਹ ਪਾਣੀ ਜਿਹਾ 2 ਵਜੇ ਆਏ ਨੇ ਤੇ ਬਹੁਤੀ ਧਮਕੀ ਦੇ ਦਿੱਤੀ ਆ ਨਾ ਵੀ ਇਹ 2 ਫੁੱਟ ਆਇਆ ਤੇ ਫਿਰ ਇਹ ਬਾਈਕਾਂ 'ਚ ਚੜ੍ਹ ਜਾਣਾ।
ਅੱਛਾ।
ਉਸ ਤਰ੍ਹਾਂ ਗੁਜ਼ਾਰਾ ਹੁੰਦਾ ਸੀ, ਪਰ ਹੁਣ ਨਹੀਂ ਹੋਣਾ।
ਹੂੰ ਹੂੰ।
ਹੁਣ ਤੇ ਉਹ ਮੇਨ ਜਿਹਾ ਬਹੁਤਾ ਜ਼ਿਆਦਾ ਉੱਚਾ ਜਿਹਾ ਥਾਂ ਉਹ ਬਚੂਗਾ, ਦੂਜਾ ਨਹੀਂ ਬਚ ਸਕਦਾ।
ਇੱਧਰ ਪੁਲਿਸ ਵਾਲੇ ਏਸੀ ਵਾਲੀ ਗੱਡੀ ਚਲਾ ਕੇ ਬੈਠੇ ਹੋ, ਤੁਸੀਂ ਵਿੱਚ ਬਹਿ ਜਾਓ ਕਿ ਨਹੀਂ ਤੁਹਾਨੂੰ ਭਾਉਂਦੇ ਨਹੀਂ?
ਨਹੀਂ, ਮੈਨੂੰ ਆਂਦੇ ਤੇ ਹੈਗੇ ਤੇ ਨਾ ਡੰਗਰ ਛਡਾ ਆਉਣੇ। ਮੈਂ ਕਿਹਾ ਜੇ ਡੰਗਰ ਸੁੱਟ ਕੇ ਤੇ ਪਾਰ ਮੁੜ ਕੇ ਇਹ ਫੜੇ ਨਹੀਂ ਜਾਣੇ।
ਹੂੰ।
ਤੇ ਮੈਂ ਕਿਹਾ ਵੀ ਆ ਜਾਊਗਾ, ਅੱਧੇ ਘੰਟੇ ਨੂੰ ਆ ਜਾਊਗਾ, ਸਾਡਾ ਆਉਂਦੀਆਂ ਬੇੜੀਆਂ ਨੇ।
ਉਹ ਸਾਹਮਣੇ ਆ ਤੁਹਾਡਾ
ਆਹ ਪਿੰਡ ਤੋਂ ਦੀ ਆਹ।
ਜਿੱਥੇ ਜੇਸੀਬੀ ਖੜੀ ਹੋਈ ਹੈ?
ਨਹੀਂ, ਇਹ ਤੋਂ ਤਾਂ ਉਹ ਜੇ ਰੋਖੋ ਪਿੰਡ 'ਚ ਸਾਡੇ ਜਾਵਾ ਬਾਊ ਜਦੀਦ ਵਾ।
ਐ ਤੋਂ ਗਾਂਹ ਅੱਗੇ। ਅੱਛਾ, ਬਾਉਪੁਰ ਜਦੀਦ।
ਹਾਂ, ਉੱਥੋਂ ਦੇ ਵਾਸੀ ਅਸੀਂ ਆ।
ਬਿਲਕੁਲ ਠੀਕ ਆ ਅੰਕਲ, ਧਿਆਨ ਰੱਖੋ। ਤੇ ਇਹ ਤਸਵੀਰ ਆ ਤੁਹਾਨੂੰ ਜਿਹੜੀ ਅਸੀਂ ਸਾਂਝੀ ਕਰ ਰਹੇ ਹਾਂ ਕਿ ਜਿਹੜੇ ਲੋਕ ਨੇ ਉੱਥੋਂ ਆਪਣੀਆਂ ਮੱਝਾਂ ਗਾਵਾਂ ਲੈ ਕੇ ਆ ਰਹੇ ਨੇ, ਤੇ ਇੱਧਰ ਵੀ ਇਹਨਾਂ ਕੋਲ ਇੱਕ ਬੇੜੀ ਹੈ ਜਿਹ 'ਚ ਚੱਪੂ ਮਾਰਦੇ ਨੇ ਤੇ ਹੌਲੀ ਹੌਲੀ ਇੱਥੇ ਤੱਕ ਲੈ ਕੇ ਆਉਂਦੇ ਆ।
ਇੱਕ ਹੋਰ ਜਿਹੜੀ ਬੋਟ ਜਿਹੜੀ ਆ ਉਹ ਅੱਗੇ ਨੂੰ ਜਾਊਗੀ Sant Seechewal. ਬੜੇ ਦਿਨਾਂ ਤੋਂ ਚਰਚਾ ਚੱਲਦੀ ਸੀਗੀ, ਸਾਰੇ ਕਹਿ ਰਹੇ ਸੀਗੇ ਕਿ ਵੀ Sant Seechewal ਆਪਣੀ ਬੋਟ ਲੈ ਕੇ ਆਉਂਦੇ ਨੇ ਤੇ ਚੱਲ ਜਾਂਦੇ ਨੇ, ਤੇ ਇਹ ਵੀ ਕਹਿੰਦੇ ਨੇ ਕਿ ਵੀ 60 ਲੱਖ ਦੀ ਗੱਡੀ ਚ ਆਉਂਦੇ ਨੇ ਤੇ ਚੱਲ ਜਾਂਦੇ ਨੇ।
ਰਾਵੀ ਦਾ ਇਹਨਾਂ ਨੇ ਕਨਾਲ ਕੱਢਣਾ, ਕੱਲ ਇਹਨਾਂ ਨੇ ਬਿਆਨ ਕਰਤਾ ਹੈਗਾ
ਇੱਧਰ ਗੱਲਬਾਤ ਕਰ ਰਹੇ।
ਅੱਛਾ
ਕਿ ਐਨਵਾਇਰਮੈਂਟਲ ਇੰਪੈਕਟ ਐਨਾਲਿਸਿਸ, ਕਿ ਵਾਤਾਵਰਣ ਤੇ ਕੀ ਅਸਰ ਪੈਣਾ ਹੈਗਾ, ਉਹ ਐਨਵਾਇਰਮੈਂਟਲ ਮਿਨਿਸਟਰੀ ਨੇ ਕੈਂਸਲ ਕਰਤਾ ਹੈਗਾ।
ਜੀ, ਜੀ ਜੀ।
ਹੁਣ ਜਿਵੇਂ ਇਹਨਾਂ ਨੇ ਬੇਟਾਈਮ ਪਾਣੀ ਖੋਲਤਾ, ਠੀਕ ਹੈ ਨਾ ਜੀ, ਤੇ ਐਨਵਾਇਰਮੈਂਟ ਤੇ ਜਿਹੜਾ ਇੰਪੈਕਟ ਹੋ ਰਿਹਾ ਉਹਦਾ ਕੋਈ ਉਸ ਸਮੇਂ ਐਨਾਲਿਸਿਸ ਨਹੀਂ ਹੋਇਆ। ਇਹੀ ਕੰਮ ਹੁਣ ਰਾਵੀ ਦੀ ਜਿਹੜੀ ਹੁਣ ਹੋਣ ਲੱਗੀ ਹੈ ਉਹਦਾ ਕਰਨ ਲੱਗਿਆ। ਇੱਕ ਤਾਂ ਸਰਕਾਰ ਨੂੰ ਕਹੋ ਕਿ ਐਨਵਾਇਰਮੈਂਟਲ ਇੰਪੈਕਟ ਐਨਾਲਿਸਿਸ ਕਿਸੇ ਵੀ ਹਾਲਾਤ 'ਚ ਖਤਮ ਨਹੀਂ ਹੋਣਾ ਚਾਹੀਦਾ। ਰਾਵੀ ਦੇ ਕਨਾਲ ਜਿਹੜਾ ਤੁਸੀਂ ਤੋੜ ਰਹੇ ਹੋ ਇਹ ਗਲਤ ਹੈ। ਦੂਜੀ ਬੇਨਤੀ ਇਹ ਹੈ ਜੀ ਕਿ ਜਿਹੜਾ ਇੰਡਸ ਵਾਟਰ ਟ੍ਰੀਟੀ ਤੋੜੀ ਹੈ, ਉਹਦੇ ਨਾਲ ਤੁਹਾਨੂੰ ਪਤਾ ਹੈ ਜ਼ਿਮੀਂਦਾਰ ਦਾ ਜੇ ਕੋਈ ਪਾਣੀ ਹੱਕ ਲੈ ਲੇ ਉਹ ਲੜਨ ਨੂੰ ਤਿਆਰ ਹੋ ਜਾਂਦਾ ਹੈ, ਤੇ ਅਸੀਂ ਨਹੀਂ ਪਾਕਿਸਤਾਨ ਨਾਲ ਲੜਨਾ ਚਾਹੁੰਦੇ। ਗੁਜਰਾਤ 'ਚ ਜਾ ਕੇ ਲੜਾਈਆਂ ਕਰ ਲੈਣ, ਮਹਾਰਾਸ਼ਟਰ 'ਚ ਕਰ ਲੈਣ, ਮੱਧਿਆ ਪ੍ਰਦੇਸ਼ 'ਚ ਕਰ ਲੈਣ, ਸਾਡਾ ਪਾਕਿਸਤਾਨ ਨਾਲ ਵੈਰ ਨਾ ਪਾਓ। ਜਿਵੇਂ ਨਦੀ ਵਹਿੰਦੀ ਹੈ ਰਾਈਪੇਰੀਅਨ ਕਾਨੂੰਨ ਅਧੀਨ ਇਹ ਸਰਕਾਰ ਨੂੰ ਕਹੋ ਕਿ ਚੱਲਣ ਦੇ, ਤੇ ਸਾਡੇ ਉਰੇ ਤਬਾਹੀ ਪਹਿਲਾਂ ਹੀ ਮਿਸਾਈਲਾਂ ਨੇ ਕਰਤੀ ਹੈਗੀ ਹੈ, ਤੇ ਆ ਪਾਣੀ ਹੁਣ ਇੱਧਰ ਉੱਧਰ ਜਿਹੜਾ ਕਰਦੇ ਆ ਇਹ ਐਨਵਾਇਰਮੈਂਟਲੀ ਸਾਊਂਡ ਕੰਮ ਨਹੀਂ ਹੈ। ਇਹ ਵੀ ਉੱਥੇ ਦਿਓ, ਤੁਸੀਂ ਐਨਵਾਇਰਮੈਂਟਲਿਸਟ ਹੈਗੇ ਹੋ। ਤੇ
ਬਾਬਾ ਜੀ, ਇਹ ਚੀਜ਼ਾਂ ਜਿਹੜੀਆਂ
ਅਸੀਂ
ਇੱਕ ਹੋਰ
ਕਹੀਆਂ ਜਾ ਰਹੀਆਂ ਨੇ ਜੀ,
ਸਾਡੀ ਗੱਲ ਸੁਣੋ।
ਇੱਕ ਹੋਰ ਬੇਨਤੀ ਹੈ ਜੀ, ਇੱਥੇ ਹੁਣ ਹੋਊਗਾ ਬਹੁਤ ਜ਼ਿਆਦਾ ਮਾਲੀ ਨੁਕਸਾਨ, ਮਤਲਬ ਤੁਹਾਨੂੰ ਦਿਖਦਾ ਹੈ, ਮੈਂ ਉਹਦੇ ਬਾਰੇ ਘਰਾਂ ਦੇ ਵਿੱਚ ਪਾਣੀ ਚੜ੍ਹ ਗਿਆ, ਉਹਦੇ ਵਿੱਚ ਫਲੱਡ ਡੈਮੇਜ ਹੋਣਾ ਹੈ, ਮਕਾਨ ਮੁੜ ਕੇ ਬਣਾਉਣੇ ਪੈਣੇ ਆ, ਡੰਗਰ ਮਰ ਗਏ ਹੈਗੇ ਆ, ਉਹਨਾਂ ਦਾ ਹਿਸਾਬ। ਮੋਦੀ ਨੂੰ ਕਹੋ ਕਿ ਆਪਣੇ ਘੱਗਰੀ ਨੂੰ ਲਾਹ ਕੇ ਉਰੇ ਆ ਕੇ ਮਰਦ ਬਣ ਕੇ, ਜਿਵੇਂ ਉਦੋਂ ਕਹਿ ਕੇ ਗਏ ਨਾ ਬ੍ਰਿਜ ਤੇ ਕਿ ਮੇਰਾ ਜਾਨ ਨੂੰ ਖਤਰਾ, ਮੈਂ ਪਾਕਿਸਤਾਨ ਦੇ ਨੇੜੇ ਮੈਨੂੰ ਕਿਸਾਨਾਂ ਨੇ ਘੇਰ ਲਿਆ, ਉਹਨੂੰ ਕਹੋ ਡਰ ਲਾਹ ਕੇ ਉਰੇ ਆ ਕੇ ਬੰਦਾ ਬਣ ਕੇ ਪੈਸੇ ਛੱਡ ਕੇ ਜਾਏ। ਸੜਕਾਂ ਮੁੜ ਕੇ ਬਣਾਉਣ ਵਾਲੀਆਂ ਹੋਣਗੀਆਂ, ਟੋਏ ਹੋਣੇ ਐ, ਬੱਚਿਆਂ ਦੇ ਸਕੂਲ ਖਤਮ ਹੋ ਗਏ, ਪਾਣੀ ਚੜ੍ਹਿਆ ਹੋਇਆ, ਸਕੂਲਾਂ ਦੇ ਪੈਸੇ ਭਰ ਕੇ ਜਾਵੇ। ਇਹ ਤਾਂ ਹੋਇਆ ਕਿਉਂਕਿ ਸੈਂਟਰ ਨੇ ਨਦੀਆਂ ਤੇ ਡੈਮਾਂ ਨੂੰ ਖੋਲ੍ਹ ਕੇ ਪੰਜਾਬ ਨੂੰ ਡੋਬਿਆ। ਇਹ ਤੁਸੀਂ ਬਤੌਰ ਐਮਪੀ ਜ਼ਰੂਰ ਦੱਸਿਓ ਜੀ।
ਇਹਦੇ ਇਹ
ਜੀ ਬਾਬਾ ਜੀ, ਕੀ ਕਹਿਣਾ ਚਾਹੋਗੇ?
ਸਾਡੇ ਇਹਦੇ ਇਹਦੇ ਇਹਦੇ
ਜਵਾਬ ਕੀ ਨੇ ਜਿਸ ਤਰੀਕੇ ਨਾਲ ਲੋਕ ਵੀ ਕਰ ਰਹੇ ਆ? ਸਰ, ਇੱਕ ਵਾਰੀ ਸਾਡਾ ਵੀ ਸਵਾਲ ਲੈ ਲਓ, ਲੋਕ ਵੀ ਸਵਾਲ ਕਰ ਰਹੇ ਨੇ।
ਨਹੀਂ, ਹੁਣ ਬਾਹਲਾ ਨਹੀਂ, ਜਿੰਨਾ ਕੁ ਬੋਲਿਆ ਓਨਾ ਕੁ ਦੇ ਦੀ ਜਵਾਬ ਤਾਂ ਵਧੀਆ ਹੁੰਦਾ ਬਾਕੀ ਜਿਹੜਾ ਐਨਵਾਇਰਮੈਂਟ ਐਨਾਲਿਸਿਸ ਆ, ਜੇ ਨਹੀਂ ਕੀਤਾ ਤੇ ਅੱਜ ਸਾਰਾ ਹਿਮਾਚਲ ਰੁੜ ਰਿਹਾ।
ਜੀ।
ਜੇ ਉਹਦਾ ਐਨਵਾਇਰਮੈਂਟ ਐਨਾਲਿਸਿਸ ਹੋ ਕੇ ਉਹ ਸਾਰਾ ਕੁਝ ਡਿਵੈਲਪ ਹੁੰਦਾ, ਤੇ ਜਿਸ ਤਰ੍ਹਾਂ ਦੇ ਨਾਲ ਐਨਵਾਇਰਮੈਂਟ ਦੇ ਨਾਲ ਪਿਛਲੀ ਜਿਹੜੀ ਸਰਕਾਰ ਜਿਹੜੀ ਹੈਗੀ ਹੈ ਸਮੇਂ ਦੇ ਵਿੱਚ ਜਿਹੜੀ ਲੋਕ ਸਭਾ ਦੀ ਜਿਹੜੀ ਸਟੈਂਡਿੰਗ ਕਮੇਟੀ ਦੀ ਰਿਪੋਰਟ ਆ, ਹਿਮਾਚਲ ਦੇ 4,
ਪਿਛਲੀ ਸਰਕਾਰ।
ਪੰਜਾਬ ਦੇ 9, ਹਰਿਆਣਾ ਦੇ 11, 70 ਤੋਂ ਵੱਧ ਜਿਹੜੇ ਜ਼ਿਲ੍ਹੇ ਪੂਰੇ ਇੰਡੀਆ ਦੇ ਆ ਜਿਹਦੇ ਉੱਤੇ 23 ਦੇ ਵਿੱਚ ਗਲੋਬਲ ਵਾਰਮਿੰਗ ਦਾ ਅਸਰ ਹੋਇਆ। ਤੇ ਉਹ 24 ਦੇ ਵਿੱਚ ਜੋ ਉਹਦਾ ਸੁਣਦੇ ਸੀ ਵੀ ਇਹਦਾ ਇਹ ਕੀ ਅਸਰ ਹੋਊ ਲੋਕਾਂ ਤੇ ਜਾਂ ਐਨਵਾਇਰਮੈਂਟ ਤੇ, ਉਹ ਆਪਾਂ ਦੇਖਿਆ ਵੀ ਜੇ ਮੀਂਹ ਪੈਣਗੇ ਤੇ ਪਈ ਜਾਣਗੇ। ਪਿਛਲੇ ਸਾਲ ਨਹੀਂ ਪਏ, ਡੈਮ ਨਹੀਂ ਭਰੇ ਤੇ ਰੌਲਾ ਕਿੰਨਾ ਸੀ, ਤੇ ਅੱਜ ਉਹ ਪਾਣੀ ਨੂੰ ਕੋਈ ਲੈਣ ਨੂੰ ਤਿਆਰ ਨਹੀਂ। ਰੁੜਨ ਵਾਸਤੇ ਆ ਸਾਰੇ ਸਾਡੇ ਕਿਸਾਨ ਵੀਰ ਰੱਖੇ ਹੋਏ ਆ। ਸੋ ਐਨਾਲਿਸਿਸ ਤਾਂ ਹੋਣਾ ਚਾਹੀਦਾ।
ਇਹ ਕਿਹਦੀ ਜ਼ਿੰਮੇਵਾਰੀ ਹੈ ਸਰ? ਪੰਜਾਬ ਸਰਕਾਰ ਦੀ ਹੈ, ਭਾਰਤ ਸਰਕਾਰ ਦੀ ਜ਼ਿੰਮੇਵਾਰੀ?
ਭਾਰਤ ਸਰਕਾਰ ਨੇ ਰੱਦ ਕਰਤਾ ਜੀ ਕੱਲ, ਕਹਿੰਦੇ ਕਿ ਨਹੀਂ ਕਰਨਾ ਅਸੀਂ।
ਨਹੀਂ ਨਹੀਂ, ਉਹ ਤਾਂ ਕਰਨਾ ਨਾ ਕਰਨਾ ਉਹ ਤਾਂ ਉਹਨਾਂ ਦਾ ਹੈ, ਪਰ ਅਸੀਂ ਕਹਿੰਦੇ ਹੋਣਾ
ਪੰਜਾਬ ਸਰਕਾਰ ਦਾ ਕੁਝ ਨਹੀਂ ਬਣਦਾ ਜੀ। ਪੰਜਾਬ ਸਰਕਾਰ, ਮੁੱਖ ਮੰਤਰੀ bhagwantman.
ਅਸੀਂ ਤਾਂ ਕਹਾਂਗੇ ਹੋਣਾ ਚਾਹੀਦਾ। ਹੋਰ ਅਸੀਂ ਕੀ ਕਰਨਾ?
ਇਹ ਤਾਂ ਅਸੀਂ ਵੀ ਕਹਿ ਸਕਦੇ ਹਾਂ, ਪਰ ਤੁਸੀਂ ਅਹੁਦੇਦਾਰ ਹੋ, ਇਹ ਤਾਂ ਮੈਂ ਵੀ ਬਿਆਨ ਦੇ ਦਿੰਦਾ ਕਿ ਹੋਣਾ ਚਾਹੀਦਾ।
ਉਹਦੀ ਮੋਹਰ ਤੇ ਫਿਰ ਹੋਰ ਮੋਹਰ ਸਾਡੇ ਕੋਲ ਕਿਹੜੀ ਹੈ? ਅਸੀਂ ਮੋਹਰ ਅਸੀਂ ਮੋਹਰ ਨਹੀਂ, ਅਸੀਂ ਮੋਹਰ ਕਿਹੜੀ ਹੋਰ ਲਾਇਆ? ਅਸੀਂ ਵੀ ਤਾਂ ਕਹਿ ਹੀ ਸਕਦੇ ਹਾਂ।
ਐਮਪੀ ਦਾ ਲਿਖ ਕੇ ਤੁਸੀਂ ਉੱਥੇ ਦਿਓ।
ਤੁਹਾਡੇ ਸਾਹਮਣੇ ਉਹ ਲਿਖ ਦਾਂਗੇ ਸਾਨੂੰ।
ਨਹੀਂ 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 ਬਾਬਾ ਜੀ, ਤੁਸੀਂ ਉਹਨਾਂ ਦਾ ਬਾਈਕਾਟ ਕਰੋ।
ਜੀ
ਸਾਡੇ ਕਿਸਾਨਾਂ ਤੋਂ ਵੱਧ ਕੇ ਕੁਝ ਨਹੀਂ, ਅੰਨਦਾਤਾ। ਜੇ ਤੁਸੀਂ ਉਹਨਾਂ ਦੇ ਮੈਂਬਰ ਹੋ, ਇਹਦਾ ਮਤਲਬ ਤੁਸੀਂ ਉਹਨਾਂ ਨੂੰ ਕਹੋ ਜੇ
ਕਿਹਦੇ ਮੈਂਬਰ?
ਪਾਰਲੀਮੈਂਟ
ਅਸੀਂ ਪਾਰਲੀਮੈਂਟ ਸਾਰੇ ਉਹਦੇ ਵਿੱਚ ਵਿਰੋਧੀ ਧਿਰ
ਪਾਰਲੀਮੈਂਟ।
ਤੇ ਹੀ ਕਿਹਾ ਆ
ਦੇ ਵਿੱਚ ਬੈਠੇ ਆਪਣੀ ਗੱਲ ਕਰ ਰਹੇ ਆ।
ਮਾਨ ਤਾਂ ਕੱਲਾ ਉੱਥੇ ਖੜ ਕੇ ਬੋਲ ਗਿਆ ਸੀ।
ਬਾਬਾ ਜੀ, ਇਹ ਪਾਰਲੀਮੈਂਟ ਦੇ ਮੈਂਬਰ ਹੀ ਕਿਹਾ ਤੁਹਾਨੂੰ।
ਨਹੀਂ ਨਹੀਂ, ਹੁਣ ਵੀ ਉਹਨੂੰ ਕਿਹੜਾ ਕਿਸੇ ਨੇ ਰੋਕਿਆ? ਇੱਥੇ ਖੜ ਕੇ ਤੁਸੀਂ ਵੀ ਬੋਲੀ ਜਾਓ, ਤੁਹਾਡਾ ਵੀ ਤਾਂ ਜਾ ਹੀ ਰਿਹਾ, ਐਵੇਂ ਨਾ ਮਰੀ ਜਾਇਆ ਕਰੋ।
ਨਹੀਂ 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 ਨਹੀਂ, ਪਾਰਲੀਮੈਂਟ ਤਾਂ ਪਾਰਲੀਮੈਂਟ ਦੇ ਵਿੱਚ ਬਾਬਾ ਜੀ।
ਦੇਖੋ, ਤੁਹਾਡੇ ਕੋਲ ਅਧਿਕਾਰ ਹੈ ਨਾ,
ਅਸੀਂ ਬੋਲਾਂਗੇ, ਅਸੀਂ ਉਹ ਬੋਲਾਂਗੇ ਜਿਹੜਾ ਅਸੀਂ ਤੁਹਾਨੂੰ
ਜੈਨੂਅਨ ਸਵਾਲ ਨੇ ਤੁਹਾਨੂੰ। ਬਾਬਾ ਜੀ, ਤੁਹਾਨੂੰ ਐ ਕਿਉਂ ਲੱਗ ਰਿਹਾ ਕੋਈ ਐਵੇਂ ਮਾਰ, ਤੁਹਾਨੂੰ ਐ ਕਿਉਂ ਲੱਗ ਰਿਹਾ ਉਹ ਐਵੇਂ ਮਾਰ ਰਹੇ ਨੇ?
ਤੁਹਾਨੂੰ ਇਹ ਕਿਹਾ ਸੀ ਵੀ ਤੁਸੀਂ ਪਾਰਲੀਮੈਂਟ ਦੇ ਮੈਂਬਰ।
ਕੀ
ਕੋਈ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਐਵੇਂ ਨਾ ਮਾਰੀ ਜਾਓ, ਤੁਹਾਨੂੰ ਕਿਉਂ ਲੱਗ ਰਿਹਾ ਕਿ ਐਵੇਂ ਮਾਰ ਰਹੇ ਨੇ?
ਨਹੀਂ ਨਹੀਂ, ਇਹ ਹੋਣਾ ਕਿ ਜਿਹੜੀ ਚੀਜ਼ ਨੂੰ ਸਮਝਣੀ, ਅਸੀਂ ਕਿੰਨੀ ਵਾਰੀ ਬੋਲਿਆ ਦੱਸਣ ਦਾ, ਇਹ ਜਿਹੜੀ ਚੀਜ਼ ਵੀ ਅਸੀਂ
ਸਮਝ ਨਹੀਂ ਤੁਹਾਨੂੰ ਕਿਸੇ ਨੂੰ।
ਦੇਖੋ, ਸਾਨੂੰ ਵਾਕਿਆ ਹੀ ਨਹੀਂ ਸਮਝ, ਸਾਨੂੰ ਵਾਕਿਆ ਹੀ ਨਹੀਂ ਸਮਝ।
ਕਿੰਨੀ ਵਾਰੀ ਪੰਜਾਬੀ ਵਿੱਚ ਬੋਲੇ, ਐਵੇਂ ਨਾ ਤੂੰ ਜਾ ਕੇ ਬਿਠਾ ਪਰੇ ਪਰੇ ਹੋ ਗਿਆ।
ਨਹੀਂ, ਇਸ ਤਰ੍ਹਾਂ ਧੱਕਾ ਕਿਉਂ ਬਾਬਾ ਜੀ ਮਾਰ ਰਹੇ ਹੋ?
ਸਾਨੂੰ ਸਾਨੂੰ
ਜੇ ਸਵਾਲ
ਇਹ ਗੱਲ
ਸਾਨੂੰ
ਨਾ ਨਾ
ਇਹ ਗੱਲ ਸੁਣੋ ਫਿਰ, ਇਹ
ਕਿਸਾਨਾਂ
ਨਹੀਂ, ਜੇ ਤੁਸੀਂ ਧੱਕਾ ਕਿਉਂ ਮਾਰੇ?
ਗੱਲ ਸੁਣੋ ਵੀ ਇਹ ਗੱਲ ਵੀ
ਸਵਾਲ ਕਰ, ਆਮ ਲੋਕ ਖੜੇ ਸਵਾਲ ਕਰ ਰਹੇ ਨੇ, ਤੁਸੀਂ ਜਵਾਬ ਦੇ ਦਿਓ।
ਨਹੀਂ ਨਹੀਂ, ਜਵਾਬ ਦਿੱਤਾ।
ਧੱਕਾ ਮਾਰਨਾ ਤਾਂ ਕੋਈ ਗੱਲ ਨਹੀਂ ਬਣੀ।
ਨਹੀਂ ਨਹੀਂ, ਜੋ ਤੂੰ ਕਰ ਰਿਹਾ, ਸਾਡੀ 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 ਗੱਲ ਸੁਣੋ, ਸਾਡੀ ਗੱਲ ਸੁਣੋ।
ਤੁਹਾਨੂੰ ਸੰਤ ਜੀ ਕਹਿ ਰਹੇ, ਬਾਬਾ ਜੀ ਕਹਿ ਰਹੇ ਆ, ਇਹ ਸੰਤਾਂ ਵਾਲੀ ਤਾਂ ਫਿਰ ਕੋਈ ਗੱਲ ਨਹੀਂ ਹੋਈ ਜੀ।
ਜੇ ਤੁਹਾਨੂੰ ਮੈਂਬਰ ਕਿਹਾ, ਪਾਰਲੀਮੈਂਟ ਦੇ ਮੈਂਬਰ ਕਿਹਾ, ਤੁਸੀਂ ਉਹ ਵੀ ਗੁੱਸਾ ਕਰ ਲਿਆ।
ਜੇ ਅਸੀਂ ਉਹ ਨਹੀਂ ਨਹੀਂ, ਅਸੀਂ ਹੈਗੇ ਹੈਗੇ, ਉਹ ਅਸੀਂ ਵਿਰੋਧੀ ਧਿਰ ਦੇ, ਅਸੀਂ ਤੁਹਾਨੂੰ ਕਿਹਾ ਕਿ ਅਸੀਂ ਪਹਿਲੇ
ਪਾਰਲੀਮੈਂਟ ਦੇ ਮੈਂਬਰ ਤੇ ਹੈਗੇ ਹੋ ਕਿ ਨਹੀਂ ਤੁਸੀਂ? ਤੁਸੀਂ ਕਿਹਾ ਮੈਂ ਕਾਹਦਾ ਮੈਂਬਰ ਆ? ਮੈਂ ਕਿਹਾ ਪਾਰਲੀਮੈਂਟ ਦਾ। ਉਹ ਤੇ ਪਾਰਲੀਮੈਂਟ ਦੇ ਮੈਂਬਰ ਤੇ ਵਿਰੋਧੀ ਧਿਰ ਵਾਲੇ ਤਾਂ ਜ਼ਿਆਦਾ ਬੋਲ ਸਕਦੇ ਆ।
ਨਹੀਂ ਬਾਬਾ ਜੀ, ਬਾਬਾ ਜੀ,
ਤੁਹਾਡੇ ਨਾਲ ਪਿਆਰ ਨਾਲ ਉਹ ਰਾਬਤਾ ਕਰ ਰਹੇ ਨੇ, ਤੁਹਾਡੇ ਨਾਲ
ਚਲੋ ਚਲੋ, thank you, thank you, thank you, ਧੰਨਵਾਦ ਹੈ।
ਸੀਚੇਵਾਲ
ਸਾਨੂੰ ਜਿੰਨੀ
ਗੱਲਬਾਤ ਕਰ ਰਹੇ ਆ।
ਸਾਹਿਬ, ਸੀਚੇਵਾਲ ਸਾਹਿਬ,
ਨਹੀਂ, ਉਹ ਇਹ ਕਹਿ ਰਹੇ ਨੇ
ਜਿੰਨੀ ਕਿ ਸਾਨੂੰ ਸਮਝ, ਉਹ ਤੂੰ
ਇੰਜ ਨਹੀਂ ਹੁੰਦਾ, ਇੰਜ ਨਹੀਂ ਹੁੰਦਾ।
ਉਹ ਇਹ ਕਹਿ ਰਹੇ ਨੇ ਕਿ
ਵਿਰੋਧੀ ਧਿਰ
ਜਾਣਦੇ ਯਾਰ ਸਾਨੂੰ।
ਅਸੀਂ ਬਾਬਾ ਜੀ, ਉਹ ਇਹ ਕਹਿ ਰਹੇ ਨੇ ਕਿ
ਜ਼ਿਆਦਾ ਬੋਲ ਸਕਦੀ ਹੈ, ਵਿਰੋਧੀ ਧਿਰ,
ਚਲੋ,
ਪਾਰਲੀਮੈਂਟ ਮੈਂਬਰ ਹੈਗੇ ਆ, ਪਰ ਵਿਰੋਧੀ ਦੇ ਵਿੱਚ ਆ ਜਾਂਦੇ ਆ। ਪਰ
ਪਰ ਬੋਲ ਤਾਂ
ਵਿਰੋਧੀ ਧਿਰ ਤੇ ਜ਼ਿਆਦਾ ਬੋਲ ਸਕਦੀ ਹੈ,
ਤੁਸੀਂ ਜ਼ਿੰਮੇਵਾਰੀ
ਸਕਦੇ ਆ,
ਅਸੀਂ ਨਹੀਂ,
ਉਹਨੂੰ ਕੋਈ ਡਰ
ਕਿਹਦੀ ਸਮਝਦੇ ਹੋ?
ਸਾਨੂੰ ਸਾਨੂੰ ਸਾਨੂੰ
ਨਹੀਂ ਹੁੰਦਾ ਵਿਰੋਧੀ ਧਿਰ ਨੂੰ।
ਪਾਰਲੀਮੈਂਟ 'ਚ ਬੋਲ ਤਾਂ ਸਕਦੇ।
ਬੋਲਣ ਦੀ ਜਿਹੜੀ ਹੈਗੀ ਹੈ, ਜਿੰਨਾ ਅਸੀਂ ਬੋਲ ਸਕਦੇ ਅਸੀਂ ਬੋਲਾਂਗੇ।
ਨਾ। ਅਮਿਤ ਸ਼ਾਹ ਨੇ
ਅਸੀਂ ਕਿਸੇ
ਅਸੀਂ ਤੁਹਾਨੂੰ ਨਿੰਦਣ ਨਹੀਂ
ਖੜ ਕੇ ਤੁਹਾਡੀ ਸਿਫਤਾਂ ਕੀਤੀਆਂ, ਅਮਿਤ
ਦੇ ਮੂੰਹ 'ਚ ਪਾ ਕੇ ਗੱਲ ਕਹਾਉਣੀ ਉਹ ਹੋਰ ਗੱਲ ਆ। ਜੋ ਅਸੀਂ ਕਹਿੰਦੇ, ਅਸੀਂ ਤਾਂ ਪਹਿਲਾਂ ਕਹਿੰਦੇ ਐਨਵਾਇਰਮੈਂਟ ਕੰਪਨਸੇਸ਼ਨ ਜਿਹੜਾ ਹੋਣਾ ਚਾਹੀਦਾ।
ਸ਼ਾਹ ਨੇ ਸਿਫਤਾਂ ਕੀਤੀਆਂ, ਉਹਨੂੰ ਫੜੋ।
ਹੋਰ ਦੂਸਰੀ ਜਿਹੜੀ ਹੈਗੀ ਹੈ, ਕੋਈ ਵੀ ਚੀਜ਼ ਆ, ਪਾਣੀ ਆ
ਚਲੋ ਅਸੀਂ ਵੀ ਐਜ਼ ਮੈਂਬਰ ਪਾਰਲੀਮੈਂਟ ਤੁਹਾਨੂੰ ਫਰਿਆਦ ਹੀ ਕਰ ਰਹੇ, ਅਸੀਂ ਕੋਈ ਮਾੜਾ ਨਹੀਂ ਕਿਹਾ।
ਬਹੁਤ, ਅਸੀਂ ਨਹੀਂ ਗਰਮ ਨਹੀਂ, ਤੁਸੀਂ ਉਹ ਚੀਜ਼ ਦੇ ਨਾਲ ਵੀ ਸਾਡੇ ਮੂੰਹ 'ਚ ਕੋਈ ਗੱਲ ਪਾਓ, ਉਹ ਚੀਜ਼ ਨੂੰ ਅਸੀਂ ਨਹੀਂ ਸਮਝਦੇ।
ਤੁਸੀਂ ਗਰਮ ਹੋ ਜਾਂਦੇ ਝੱਟ ਹੀ। ਅਸੀਂ ਤਾਂ ਮੂੰਹ 'ਚ ਪਾਇਆ ਹੀ ਕੁਛ ਨਹੀਂ
ਨਹੀਂ,
ਤੁਹਾਨੂੰ ਲੱਗ ਰਿਹਾ ਤੁਹਾਡੇ ਮੂੰਹ 'ਚ ਗੱਲ ਪਾਈ ਜਾ ਰਹੀ ਹੈ।
ਅਸੀਂ ਆਏ ਜਵਾਬ ਮੰਗਾਂਗੇ।
ਜਿਹੜੀ ਸ਼ਾਹ ਵਾਲੀ, ਜਿਹੜੀ ਸ਼ਾਹ ਨੇ ਸਿਫਤ ਕੀਤੀ ਬਾਬਾ ਜੀ ਦੀ, ਉਹਦਾ ਇਹ ਸਾਨੂੰ ਆ ਕਿ ਸਾਡੇ ਤਾਂ ਨੌਜਵਾਨ ਅਵਤਾਰ ਸਿੰਘ ਖੰਡਾ, ਹਰਦੀਪ ਸਿੰਘ ਨਿੱਜਰ, ਮੂਸੇ ਵਾਲਾ, ਦੀਪ ਸਿੰਘ ਸਿੱਧੂ ਸਾਰੇ ਹੀ ਮਾਰਤੇ ਇੱਥੇ ਵੀ ਤੇ ਵਿਦੇਸ਼ਾਂ 'ਚ ਵੀ।
ਨਹੀਂ।
ਤੇ ਸਾਡੇ 543 ਐਮਪੀ ਆ, 543 ਦੇ ਵਿੱਚੋਂ ਇੱਕ ਵੀ ਨਹੀਂ ਬੋਲਦਾ।
1.5 ਸਾਲ ਦਾ ਮੌਕਾ ਸੰਗਰੂਰ ਤੋਂ ਦਿੱਤਾ ਸਰਦਾਰ ਮਾਨ ਨੂੰ, ਉਹਨਾਂ ਯੂਐਨਓ ਦੇ ਤੱਕ ਲਾ ਕੇ ਰੱਖਤਾ ਕਿ ਸਾਡੇ ਨੌਜਵਾਨਾਂ ਨੂੰ ਕਿਉਂ ਮਾਰਿਆ ਜਾਂਦਾ ਹੈ। ਅੱਜ ਸਾਡੀਆਂ ਪਤਲਾਂ, ਅੱਜ ਜੇ 543 ਦੇ ਵਿੱਚੋਂ ਸਾਡੇ ਪੰਜਾਬ ਦੇ ਹੀ ਬੋਲਣ ਤੇ ਕਿਉਂ ਨਹੀਂ ਹਕੂਮਤ ਜਿਹੜੀ ਆ ਉਹਨੂੰ ਚੈਲੰਜ ਹੋ ਜਾਊਗਾ। ਪਰ ਜਦੋਂ ਅਸੀਂ ਗੁਲਾਮ ਆ ਤੇ ਅਸੀਂ ਅੱਜ ਰੁੜਦੇ ਵੀ ਆ, ਅਸੀਂ ਮਾਰੇ ਵੀ ਜਾਂਦੇ ਨਸ਼ੇ ਨਾਲ ਵੀ, ਪਾਣੀ ਨਾਲ ਵੀ ਤੇ ਗੋਲੀ ਨਾਲ ਵੀ। ਕਿਹੜਾ ਦੇਸ਼ ਆਪਣੇ ਵਸਿੰਦਿਆਂ ਤੇ ਗੋਲੀਆਂ ਚਲਾਉਂਦਾ ਹੈ? ਬਾਬਾ ਜੀ ਦਾ ਫਰਜ਼ ਬਣਦਾ ਉੱਥੇ ਖੜ ਕੇ ਕਹਿੰਦੇ ਕਿ ਪਾਕਿਸਤਾਨ ਹਿਮਾਚਲ ਜਾਂ ਪਾਕਿਸਤਾਨ ਇੰਗਲੈਂਡ ਫਰਾਂਸ ਜਰਮਨ, ਕਿਹੜਾ ਦੇਸ਼ ਆਪਣੇ ਵਸਿੰਦਿਆਂ ਤੇ ਗੋਲੀਆਂ ਚਲਾਉਂਦਾ ਹੈ? ਸਾਡੇ ਤਾਂ ਨੌਜਵਾਨ ਪਾਣੀ ਕੌਣ ਛੱਡਦਾ ਹੈ?
ਕੋਈ ਨਹੀਂ ਬੋਲਿਆ।
ਕਦੀ ਵੀ ਕਿਸੇ ਦੇਸ਼ ਨੂੰ ਵੇਖੋ ਜਿਹੜੇ ਜਿੱਥੋਂ ਦਾ ਜਾਂਦਾ ਹੈ ਕਾਨੂੰਨ ਦੇ ਮੁਤਾਬਕ। ਅੱਜ ਕਿੰਨੇ 1 ਲੱਖ ਰੁਪਏ ਦੀ ਮੰਗ ਕੀਤੀ ਆ? ਕਿੱਲੇ ਦਾ 1 ਲੱਖ ਰੁਪਏ ਦੀ ਮੰਗ ਕਰਨ।
ਹੁਣੇ ਹੁਣੇ ਅਸੀਂ ਕੱਢ ਕੇ ਭੇਜ ਦਈਏ।
ਸਾਨੂੰ ਇਹਨਾਂ
ਹਾਂਜੀ, ਪਾਰਲੀਮੈਂਟ ਦੀ ਗੱਲ ਕਰ ਰਿਹਾ।
ਪਾਰਲੀਮੈਂਟ ਦਾ ਜਿਹੜੇ ਸਾਡੀ ਗੱਲ ਸੁਣੋ,
ਜਿੰਨੇ ਐਮਪੀ ਨੇ ਉਹ ਜਿੰਨੇ
ਇੱਕ ਮਿੰਟ ਗੱਲ ਸੁਣ ਲਓ ਜੇ ਉਹ ਕਹਿ ਰਹੇ ਆ ਕੁਝ।
ਸਾਡੀ ਗੱਲ ਸੁਣ ਸਾਡੀ ਗੱਲ
ਜਿੰਨੇ ਪੰਜਾਬ ਤੋਂ ਐਮਪੀ ਨੇ ਤੇ ਕਰ ਲੈਣ ਦਿਓ, ਉਹਨਾਂ ਨੂੰ ਕਰ ਲੈਣ, ਕਹੀ ਸੁਣਾਂਗੇ।
ਜਿਹੜੀ ਗੱਲ ਤੁਸੀਂ
ਜਿੰਨੇ ਐਮਪੀ ਪੰਜਾਬ ਤੋਂ ਹੈਗੇ ਨੇ ਉਹ ਸਿੱਖਾਂ ਦੇ ਜਿਹੜੇ ਬਾਹਰਲੇ ਦੇਸ਼ਾਂ 'ਚ ਕਤਲ ਹੋਏ ਆ, ਚਾਹੇ ਇੱਥੇ ਹੋਏ ਆ, ਉਹਦੇ ਬਾਰੇ ਕੋਈ ਨਹੀਂ ਬੋਲਿਆ।
ਇੱਕ ਹੈ ਕੁਝ ਦਿਖਾਣਾ ਚਾਹੁੰਦੇ ਆ, ਦੇਖ ਲਓ ਜੇ ਜਿਹੜੀ
ਅਸੀਂ ਜਿਹੜੀ ਹੈਗੀ ਹੈ
ਸਾਡੇ 'ਚ ਪੇਸ਼ੈਂਸ ਹੈਗੀ ਆ, ਉਹਨਾਂ 'ਚ।
ਇੱਕ ਮਿੰਟ ਸੰਧੂ ਸਾਹਿਬ,
ਨਹੀਂ, ਉਹ ਕੁਝ ਉਹਨਾਂ ਨੂੰ ਵੀ ਆਪਾਂ ਟਾਈਮ ਦਈਏ, ਉਹ ਚਾਹੁੰਦੇ ਨੇ ਹਨਾ, ਆਪਾਂ ਉਹ
ਬਿਲਕੁਲ ਦਿਓ,
ਇਹ ਉਹ ਆ ਨਾ ਕਿ ਆ ਜਿਹੜਾ ਹੈਗਾ
ਪਾਰਟੀ ਨੇ ਟਾਈਮ ਦੇਣਾ ਹੁੰਦਾ ਬੋਲਣ
ਜਿਹੜੇ ਸਾਡੇ ਹੁੰਦਾ, ਸਾਡੇ ਕੋਲ ਜ਼ੀਰੋ ਆਵਰ 'ਚ ਅਸੀਂ ਮੁੱਦਾ ਚੱਕਣਾ ਹੁੰਦਾ, ਫਿਰ ਸਾਡੇ ਕੋਲ ਕੁਐਸਚਨ ਓਵਰ 'ਚ ਹੁੰਦਾ ਜਾਂ ਸਪੈਸ਼ਲ ਮੈਂਸ਼ਨ 'ਚ। ਅਸੀਂ ਜ਼ੀਰੋ ਆਵਰ 'ਚ ਤੁਹਾਨੂੰ ਆ ਭੇਜ ਦਿੰਦੇ ਆ। ਸਾਡਾ ਜਿਹੜਾ ਸੀਗਾ ਜਿੰਨੇ ਵੀ ਉਹ ਹੋਂਦ ਚੱਲਣ ਦੇ ਜਿਹੜੇ ਹੈਗੇ ਆ, ਜਿੰਨੇ ਵੀ ਉਹਨਾਂ ਦੇ ਵਾਸਤੇ ਅਸੀਂ ਉਹ ਮੁੱਦੇ ਨੂੰ ਚੱਕ ਰਹੇ ਸੀ ਕਿ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ। ਪਰ ਉਹਦੇ ਵਿੱਚ ਜਿਹੜੇ ਹੁੰਦਾ, ਜਿਹੜਾ ਕੁਝ ਪਾਰਟੀ ਦਾ ਟਾਈਮ ਹੁੰਦਾ, ਉਹ ਪਾਰਟੀ ਨੇ ਡਿਸਾਈਡ ਕਰਨਾ ਹੁੰਦਾ ਵੀ ਕਿਹਨੂੰ ਬੁਲਾਉਣਾ।
ਹੁਣ ਗੱਲ ਹੋ ਰਹੀ ਹੈ ਬਾਹਰਲੇ ਦੇਸ਼ਾਂ 'ਚ ਜਿਹੜੇ ਸਿੱਖ
ਸੋ ਅਸੀਂ ਕੋਈ ਵੀ ਚੀਜ਼ ਆ ਨਾ, ਉਹ ਮੁੱਦਾ ਕੋਈ ਵੀ ਮੁੱਦਾ ਹੋਊਗਾ, ਹਰ ਬੰਦਾ ਇੱਕ ਮੁੱਦਾ ਬੰਦਾ ਨਹੀਂ, ਸਾਰੇ ਦੇ ਉੱਤੇ ਜਿੰਨਾ ਕਿ ਅਸੀਂ, ਜਿੰਨੀ ਕਿ ਸਾਡੀ ਸਮਝ ਆ, ਜਿੰਨਾ ਕਿ ਅਸੀਂ ਉਠਾ ਸਕਦੇ ਉਹ ਅਸੀਂ ਕਰ ਰਹੇ ਹਾਂ।
ਨੇ ਮਰਵਾਏ ਆ,
ਬਾਕੀ ਜਿਹੜਾ ਕੋਈ ਹੈਗਾ ਤੁਸੀਂ ਸਾਡੇ ਧਿਆਨ 'ਚ ਲਿਆਓਗੇ, ਅਸੀਂ ਉਹਨੂੰ ਵਿਚਾਰਾਂਗੇ। ਹਾਂ, ਬਾਕੀ ਜਿਹੜਾ ਹੈਗਾ ਇਹ ਨਾ ਕੋਈ ਸਮਝੋ ਕਿ ਅਸੀਂ ਕੋਈ ਵੀ ਕਿਤੇ ਵੀ ਨੌਜਵਾਨ ਦਾ ਕੋਈ ਕਤਲ ਕਰਦਾ, ਕੋਈ ਗਲਤ, ਜਿਨ੍ਹਾਂ ਨੇ ਜਿਹੜੇ ਹੈਗੇ ਮੁਕਾਬਲੇ ਬਣਾਉਂਦੇ, ਜੋ ਕੁਝ ਵੀ ਆ ਉਹ ਗਲਤ ਆ, ਉਹ ਜਵਾਬਦੇਹ ਹੁਣ ਸਜ਼ਾ ਮਿਲ ਨਹੀਂ ਰਹੀ ਹੈ। ਪਰ ਅਸੀਂ ਕਹਿੰਦੇ ਕਿ
ਮਾਫੀਆਂ ਦੇ ਰਹੇ ਆ।
ਉਹ ਅਸੀਂ ਨਹੀਂ।
ਚਲੋ ਅੱਜ ਜਿਹੜਾ ਟੌਪਿਕ ਇਸ ਦੇ ਉੱਤੇ ਅਸੀਂ ਰਹੀਏ।
ਬੇਨਤੀ ਕਰਨੀ ਆ, ਸਾਡੇ ਕੋਲ ਸੁਪਰੀਮ ਪਾਵਰ ਬਾਬਾ ਜੀ ਖੜੇ ਆ, ਅਸੀਂ ਇਹ ਬੇਨਤੀ ਕਰਦੇ ਇਹਨਾਂ ਨੂੰ ਕਿ 35-35 ਸਾਲਾਂ ਤੋਂ ਸਾਡੇ ਬੰਦੀ ਸਿੰਘ ਅੰਦਰ ਆ। ਬਾਬਾ ਜੀ ਮੇਰੀ ਬੇਨਤੀ, 35-35 ਸਾਲਾਂ ਤੋਂ ਬੰਦੀ ਅੰਦਰ ਸਾਡੇ ਸਿੰਘ ਬੈਠੇ ਆ, ਜੇ ਕਿਤੇ ਅਸੀਂ ਸਾਰੇ ਜਾਣੇ ਰਲ ਕੇ ਹੱਲਾ ਮਾਰੀਏ ਤੋਂ ਬਾਹਰ ਆ ਸਕਦੇ ਆ। ਹੁਣ ਵੱਡੀ ਗੱਲ ਅੱਜ ਦੀ ਲੋੜ ਕਿਸਾਨਾਂ ਦਾ ਮੁਆਵਜ਼ਾ ਹੈ। ਜੇ ਬਾਬਾ ਜੀ ਪਿਛਲੇ ਸਾਲ ਦਾ ਜਾਂ ਇਸ ਵੇਲੇ ਦਾ ਮੋਦੀ ਦੇ ਗਲ 'ਚ ਗੂਠਾ ਰੱਖ ਕੇ ਲੈ ਕੇ ਦੇਣ ਤੇ ਆਪਾਂ ਤਕੜੇ ਹੋ ਸਕਦੇ ਹਾਂ।
ਇਹ ਰੱਖਿਆ ਜਾ ਸਕਦਾ ਅੰਗੂਠਾ ਜਿਸ ਤਰੀਕੇ ਨਾਲ ਕਹਿੰਦੇ ਅੰਗੂਠਾ ਰੱਖ ਕੇ ਕਹਿੰਦੇ ਵਿਆਜ ਕਢਾ।
ਇਹ ਨਾ ਅਸੀਂ ਉਸ ਦਿਨ ਵੀ ਜਿਹੜੇ ਰੋਜ਼ ਦੇਸ਼ ਦੀ 11 ਤਰੀਕ ਤੋਂ ਇੱਥੇ ਲੱਗੇ ਹੋਏ ਆ। ਸਾਡਾ ਕੋਈ ਮਕਸਦ, ਸਾਡਾ ਉਹਨਾਂ ਨਾਲ ਜਿਹੜੇ ਬੈਠੇ ਆ ਉਹਨਾਂ ਨਾਲ ਹਮਦਰਦੀ ਆ। ਹੁਣ ਵੀ ਅਸੀਂ 4 ਗੇੜੇ ਉੱਥੋਂ ਲਾਏ ਆ।
ਸਾਡੀ ਗੱਲ ਸੁਣੋ, ਅਸੀਂ ਕਹਿੰਦੇ ਕਿ ਸਾਡਾ ਜਿੰਨਾ ਕੁ ਅਸੀਂ ਆਪਣੀ ਸੋਚ ਅਨੁਸਾਰ ਉਸੇ ਦਿਨ ਹੀ ਅਸੀਂ ਚਿੱਠੀ ਸਭ ਤੋਂ ਪਹਿਲਾਂ ਲਿਖੀ ਵੀ ਇਹਨਾਂ ਦੀ ਸਪੈਸ਼ਲ ਗਰਦੌਰੀ ਹੋਣੀ ਚਾਹੀਦੀ ਹੈ, ਇਹਨਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ। ਉਸ ਤੋਂ
ਗਰਦਾਰੀ ਕਿਵੇਂ ਹੋ ਜਾਏਗੀ ਜੀ? ਪਾਣੀ ਇੰਨਾ ਖੜਾ ਹੋਇਆ।
ਗੱਲ ਸੁਣੋ ਨਾ, ਤੂੰ ਇੰਨਾ ਕਾਹਲਾ ਨਾ ਪੈ। ਉਹ ਗੁਰਦੁਆਰਾ ਉਹ ਫਿਰ ਉਸ ਤੋਂ ਮਗਰੋਂ ਜਿਹੜਾ ਹੈਗਾ ਸਰਕਾਰ ਨੇ ਉਹਨੂੰ ਮੰਨਿਆ ਤੇ ਫਿਰ ਉਦੋਂ ਮੁੱਖ ਮੰਤਰੀ ਸਾਹਿਬ ਆਏ, ਉਹਨਾਂ ਕੋਲ ਵੀ ਦੋ ਗੱਲਾਂ ਅਸੀਂ ਰੱਖੀਆਂ। ਇੱਕ ਤਾਂ ਇਹਦੀ ਜਿਹੜੀ ਡੀਸਿਲਟਿੰਗ ਹੋਵੇ, ਕਿਉਂਕਿ ਦੋ ਨਦੀਆਂ ਤੇ ਦੋ ਦਰਿਆ ਇੱਥੇ ਇਕੱਠੇ ਹੁੰਦੇ ਆ। ਹਰੀਕੇ ਜਦੋਂ ਇਹ ਪਾਣੀ ਨਹੀਂ ਸੀ ਰੁਕਿਆ ਉਸ ਵੇਲੇ ਤਾਂ ਕਿਸੇ ਦੀ ਪ੍ਰੋਬਲਮ ਨਹੀਂ ਸੀ, ਪਰ ਜਦੋਂ ਹੁਣ ਮੂਹਰੇ ਹੈੱਡ ਬਣ ਗਿਆ, ਜਿੰਨੀ ਵੀ ਗਾਰ ਆਉਂਦੀ ਹੈ ਉਹ ਸਾਰੀ ਦੀ ਸਾਰੀ ਉਹ ਜਿਹੜੀ ਪਾਣੀ ਵਾਲਾ ਏਰੀਆ ਸੀਗਾ ਉਹਦੇ ਵਿੱਚ ਉਹ ਭਰਿਆ ਹੋਇਆ, ਸਿਲਟ ਨਾਲ ਭਰਿਆ। ਜਦੋਂ ਪਿੱਛੋਂ ਪਾਣੀ ਆਉਂਦਾ, ਹੁਣ ਜਿਹੜਾ ਹੁਣ ਤੱਕ ਵੀ ਜਿਹੜਾ ਪਾਣੀ ਆਇਆ ਲੱਖ ਤੋਂ ਥੱਲੇ ਤੱਕ ਪਾਣੀ ਸੀਗਾ ਛੱਡਿਆ ਹੋਇਆ, ਜਦੋਂ ਇਹ ਸਾਰਾ ਕੁਝ ਹੋ ਗਿਆ, ਉਹਦਾ ਕਾਰਨ ਇਹ ਆ ਕਿ ਡੀਸਿਲਟਿੰਗ ਇਹਦੀ ਹੋਣ ਵਾਲੀ ਹੈ। ਉਹਦੇ ਵਾਸਤੇ ਅੱਗੇ ਅਸੀਂ 400 ਕਰੋੜ ਰੁਪਏ ਦਾ ਇਹਨਾਂ ਨੇ ਪ੍ਰੋਜੈਕਟ ਵੀ ਬਣਾਇਆ ਸੀ, ਕਿਉਂਕਿ ਇਹ ਜਿਹੜਾ ਪਾਣੀ ਦਾ ਪ੍ਰਬੰਧ ਆ ਇਹ ਸਾਰੇ ਦਾ ਸਾਰਾ ਜਿਹੜਾ ਹੈਗਾ ਜ਼ਮੀਨ ਵੀ ਉਹਨਾਂ ਨੇ ਰਾਜਸਥਾਨ ਨੇ ਖਰੀਦੀ ਹੋਈ, ਪਰ ਪ੍ਰਬੰਧ ਪੰਜਾਬ ਦਾ, ਉਹਨਾਂ ਨੇ ਉਹਦੇ ਪੈਸੇ ਦੇਣੇ ਆ। ਇਹਦੀ ਡੀਸਿਲਟਿੰਗ ਦੇ ਪੈਸੇ ਵੀ ਉਹਨਾਂ ਦਾ ਹੱਕ ਬਣਦਾ। ਉਹ ਜਿਹੜੀ ਡੀਸਿਲਟਿੰਗ ਹੋ ਜਾਏ ਤੇ ਇਹਨਾਂ ਨੂੰ ਬਹੁਤ ਵੱਡੀ ਰਾਹਤ, ਕਿਉਂਕਿ ਪਾਣੀ ਲਈ ਸਪੇਸ ਹੀ ਹੈ ਨਹੀਂ। ਸੋ ਇਹਦੇ ਵਾਸਤੇ ਅਸੀਂ ਉਹ ਲਗਾਤਾਰ ਜਿੰਨੀ ਕਿ ਸਾਨੂੰ ਸਮਝ ਪਈ ਗੁਰੂ ਨੇ ਪਾਈ ਹੈ, ਅਸੀਂ ਕੋਸ਼ਿਸ਼ ਕਰਦੇ ਹਾਂ। ਬਾਕੀ ਹਰ ਜਿਹੜਾ ਹੈਗਾ ਹਰ ਬੰਦਾ ਕਹੋ ਵੀ ਆਹ ਸਮਾਨ ਜਿਹੜਾ ਇੰਨੇ 4 ਕੁਇੰਟਲ ਚੱਕੀ ਜਾਂਦਾ, ਇਹ 40 ਵੀ ਚੱਕ ਲੂਗਾ, ਹਰ ਇੱਕ ਦੀ ਹੁੰਦੀ ਹੈ। ਤੁਸੀਂ ਥੋੜਾ ਜਿਹਾ ਅਸੀਂ ਸਾਡਾ ਕੋਈ ਜਿਹੜਾ ਹੈਗਾ ਸਾਡਾ
ਕਿੰਨਾ ਕਿੰਨਾ ਕੁ ਸਮਾਂ ਇੱਥੇ ਤੁਸੀਂ ਬਤੀਤ ਕਰ
ਗਲਤ ਲੈ ਰਹੇ ਜੀ। ਅਸੀਂ ਐਜ਼ ਐਮਪੀ ਤੁਹਾਡੇ ਕੋਲ ਫਰਿਆਦ ਕਰਨੇ ਵੀ ਅੱਗੇ ਗੱਲ ਪਹੁੰਚਾਇਓ, ਬਸ ਇੰਨੀ
ਸਾਡੀ ਗੱਲ ਸੁਣੋ, ਜੋ ਵੀ ਤੁਸੀਂ ਕਹੋਗੇ ਅਸੀਂ ਉਹਦੇ ਵਾਸਤੇ।
ਬਾਬਾ ਜੀ, ਸੰਨ 47 ਤੋਂ ਬਾਅਦ ਆਪਾਂ ਗਲੀਆਂ ਨਾਲੀਆਂ ਆਹ ਮੁਆਵਜ਼ੇ ਮੰਗੀ ਜਾਂਦੇ ਆ। ਅਸੀਂ ਇਹ ਵੀ ਚੀਜ਼ ਉਹਨਾਂ ਤੋਂ ਮੰਗੀਏ ਵੀ ਭਾਈ ਤੁਸੀਂ ਤੁਹਾਡੇ ਦੇਸ਼ ਦੇ ਵਸਿੰਦੇ ਆ, ਕੋਈ ਤਾਂ ਇਨਸਾਫ ਕਰੋ। ਜੇ ਤੁਸੀਂ ਕਿਉਂ ਨਹੀਂ ਇਹ ਆਪਾਂ ਜੇ ਕਰ ਦਈਏ, ਵੱਡੀ ਤੁਸੀਂ ਤਾਕਤ ਹੋ ਇੱਥੇ ਇਸ ਵੇਲੇ, ਤੁਹਾਡੇ ਤੇ ਬੜੀਆਂ ਆਸਾਂ ਕਰਕੇ ਤਾਂ ਲੋਕ ਤੁਹਾਨੂੰ ਕਹਿਣ ਡਏ ਆ ਕਿ ਤੁਹਾਡੀ ਮੋਦੀ ਸਾਹਿਬ ਨੇ ਨਹੀਂ, ਸ਼ਾਹ ਨੇ ਇੱਕ ਬਹੁਤ ਵੱਡੀ, ਅਸੀਂ ਸੁਣਿਆ ਹੈ ਸ਼ਾਹ ਨੇ ਬਾਬਾ ਜੀ ਦੀ ਵੱਡੀ ਵੱਡੀ ਸਿਫਤ ਕੀਤੀ ਹੈ ਤੇ ਹਾਂ ਤੇ ਅਸੀਂ ਚਾਹੁੰਦੇ ਆ ਕਿ
ਚੰਗਾ ਕੰਮ ਕੋਈ ਕਰੂਗਾ ਤਾਂ ਉਹਦੇ ਸਾਰੇ ਕੰਨ ਪਊ।
ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੇ 11 ਸਾਰੀ ਕੌਮ ਨੇ ਉਹਨਾਂ ਨੂੰ ਕੀਤਾ ਸੀਗਾ ਨਾ ਜੀ। ਸੁਣੋ ਮੇਰੀ ਗੱਲ ਹੈ ਨਾ, ਬੰਦੀ ਸਿੰਘਾਂ ਦੀ ਗੱਲ ਕਿਉਂ ਨਹੀਂ ਹੋਈ ਹੈ ਨਾ ਜੀ? ਉਦੋਂ ਕਿਉਂ ਨਹੀਂ ਗੱਲ ਹੋਈ ਨਾ? 1997 ਚ ਜਿੰਨਾ ਮੈਂਡੇਟ ਅਕਾਲੀ ਦਲ ਬੀਜੇਪੀ ਨੂੰ ਦਿੱਤਾ ਹੈ ਨਾ ਜੀ, ਤੇ ਉਹਦਾ ਰਿਜ਼ਲਟ ਕਿਉਂਕਿ ਤੁਸੀਂ ਵੀ ਤਾਂ ਨੁਮਾਇੰਦੇ ਹੋ ਪੰਜਾਬ ਦੇ, ਇਮਾਨ ਸਿੰਘ ਮਾਨ ਜੀ ਵੀ ਐਮਐਲਏ ਰਹੇ ਨੇ।
ਨਹੀਂ, ਮੈਂ ਨਹੀਂ ਰਿਹਾ।
ਤੁਸੀਂ ਐਮਐਲਏ ਰਹੇ ਹੋ ਕੋਈ ਨਹੀਂ, ਠੀਕ ਹੈ ਨਾ, ਐਮਪੀ, ਪਰ ਆਪਾਂ ਸ਼੍ਰੋਮਣੀ ਅਕਾਲੀ ਦਲ ਨੂੰ ਨੁਮਾਇੰਦਾ ਜਮਾਤ। ਮੇਰੀ ਗੱਲ ਸੁਣੋ ਸਰ ਜੀ, ਮੇਰਾ ਤਾਂ ਇੱਕ ਸਵਾਲ ਆ ਵੀ ਸ਼੍ਰੋਮਣੀ ਅਕਾਲੀ ਦਲ ਨੇ 22 ਸਾਲ ਰਾਜ ਕੀਤਾ।
ਪਰ ਅੱਜ ਉਹ ਵੀ ਗੱਲ ਕਰ ਰਹੇ ਨੇ ਬੰਦੀ ਸਿੰਘਾਂ ਦੀ।
ਇੱਕ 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 ਮਿੰਟ, ਦੋ ਦੋ ਮੇਰੀ ਬੇਨਤੀ ਸੁਣਿਓ।
ਪਰ 11
1 ਮਈ 1994 ਨੂੰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪੈਦਾ ਹੋਇਆ ਸ੍ਰੀ ਅਕਾਲ ਤਖਤ ਸਾਹਿਬ ਤੇ ਉਹ ਤਾਂ ਸਾਰੀਆਂ ਪਾਰਟੀਆਂ ਨੂੰ ਬੰਦ ਕਰਕੇ ਖਤਮ ਕਰਕੇ ਸਾਡਾ ਅਕਾਲ ਤਖਤ ਸਾਹਿਬ ਤੋਂ ਪੈਦਾ ਹੋਇਆ ਸ਼੍ਰੋਮਣੀ ਅਕਾਲੀ ਦਲ, ਜਿਹਨੂੰ ਲੋਕਾਂ ਨੇ ਪਿੱਠ ਕੀਤੀ ਆ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ।
ਉਹਨਾਂ ਨੂੰ ਤੇ ਅਸੀਂ ਰੋਜ਼ ਹੀ
ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਜਿੰਨੀ ਵਾਰ ਵੀ ਬਣੇ ਆ ਪੰਜਾਬ ਦੇ ਮੁੱਦੇ ਉਹਨਾਂ ਤੋਂ ਬਗੈਰ ਕਿੰਨੇ ਚੁੱਕੇ ਦੱਸੋ ਮੈਨੂੰ।
ਦੋ ਅਕਾਲੀ ਦਲ ਬਣ ਗਏ ਜੀ, ਇੱਕ ਹੋਰ
ਜਿੰਨੇ ਮਰਜ਼ੀ ਬਣ ਜਾਣ।
ਸਾਨੂੰ
ਕੀ ਹੋਏਗਾ ਪੰਜਾਬ ਦਾ? ਚਾਰ ਅਕਾਲੀ ਦਲ ਬਣ ਗਏ ਜੀ ਪੰਜਾਬ ਦੇ ਵਿੱਚ। ਪੰਜਾਬ ਨੂੰ ਨਹੀਂ, ਪੰਜਾਬ ਦੀ ਅਗਵਾਈ ਕੌਣ ਕਰੇਗਾ?
ਮੰਨ ਲਓ, ਮੰਨ ਲਓ।
ਤੇ ਸਹੀ ਕਰੋ, ਪੰਜ ਬਣ ਜਾਣ, ਸਾਨੂੰ ਇਹ ਗੱਲ ਨਾਲ ਕੀ?
ਪਹਿਲੀ ਗੱਲ
ਅਸੀਂ ਆਪਣੀ ਗੱਲ ਕਰ ਰਹੇ ਵੀ ਅਸੀਂ ਕਿੱਥੇ ਖੜੇ ਆ।
ਪਹਿਲੀ ਗੱਲ ਤੇ ਮੇਰੀ ਗੱਲ ਸੁਣਿਓ, ਪਹਿਲੀ ਗੱਲ ਪਹਿਲੀ ਗੱਲ ਤਾਂ ਇਹ ਪਹਿਲੀ ਗੱਲ ਤੇ ਮੇਰੀ ਬੇਨਤੀ ਸੁਣੋ
ਇਹ ਉਹਨਾਂ ਨੂੰ ਪੁੱਛੋ ਜਾ ਕੇ ਜਿਹੜਾ 1994 ਤੋਂ ਖੜਾ ਆ। ਸਰਦਾਰ ਜੀ, ਜਿਹੜਾ 1994 ਤੋਂ ਖੜਾ ਆ ਉਹ ਤਾਂ ਖੜਾ, ਬਾਕੀਆਂ ਨੂੰ ਪੁੱਛੋ ਜਿਹੜੇ ਬਣ ਗਏ, ਸਾਨੂੰ ਗੱਲ ਨਹੀਂ ਪੁੱਛਦੇ ਉਹਨਾਂ ਦਾ।
ਮੈਂ ਦੱਸਦਾ, ਤੁਸੀਂ ਕਿਹਾ ਐਮਐਲਏ, ਅਜੇ ਤੁਸੀਂ ਸਰਦਾਰ ਇਮਾਨ ਸਿੰਘ ਨੂੰ ਐਮਐਲਏ ਨਹੀਂ ਬਣਾਇਆ ਕਿਸੇ ਨੇ, ਪਰ ਤੁਸੀਂ ਮੰਨ ਸਪੋਜ਼ ਕਰੋ ਬਣ ਗਏ ਐਮਐਲਏ, ਤੇ ਐਮਪੀ ਚ ਰਾਜ ਸਭਾ ਦੇ ਮੈਂਬਰ ਚ ਕਿੰਨਾ ਵੱਡਾ ਅੰਤਰ ਹੁੰਦਾ ਹੈ?
ਪੈਸਾ ਸਾਰਾ ਸੈਂਟਰ।
ਸੁਣੋ ਗੱਲ, ਸੁਣੋ ਗੱਲ, ਸੁਣੋ ਗੱਲ। ਇਹ ਬਣ ਜਾਂਦੇ ਆ, ਇਹ ਇੱਥੇ ਬੋਲਦੇ ਆ, ਇਹਨਾਂ ਦਾ ਵਜਨ ਜ਼ਿਆਦਾ ਹੈ ਕਿ ਜਿਨ੍ਹਾਂ ਦੀ ਸ਼ਾਹ ਜੀ ਤਾਰੀਫ ਕਰ ਰਹੇ ਉਹਨਾਂ ਦਾ ਵਜਨ ਜ਼ਿਆਦਾ ਹੈ? ਤੁਸੀਂ ਦੱਸੋ। ਫਿਰ ਤੂੰ ਜਵਾਬ ਦਿਓ ਤਰਕ ਨਾਲ। ਆਪਾਂ ਅੱਜ ਬਾਬਾ ਜੀ ਕੋਲ ਖੜੇ ਆ।
ਉਹਨਾਂ ਦੇ ਸਵਾਲ ਹੀ ਤਰਕ ਵਾਲੇ ਨਹੀਂ ਕਿਤੇ, ਸਵਾਲ ਹੀ ਤਰਕ ਵਾਲੇ ਨਹੀਂ ਹੈਗੇ ਤੁਹਾਡੇ।
ਹੈਗੀ ਵੀ ਪੰਜਾਬ ਦੀ ਜਨਤਾ ਕਿੱਥੇ ਜਾਏ ਅੱਜ?
ਤੁਸੀਂ ਬਾਦਲ ਕਿੱਥੋਂ ਵਾੜਦੇ?
ਨਹੀਂ, ਉਹ ਗੱਲ ਨਹੀਂ ਹੈ।
ਅੱਜ ਸਾਰੀ ਜਨਤਾ
ਸਾਡਾ ਸਵਾਲ ਹੈ ਵੀ ਜਨਤਾ ਕਿੱਥੇ ਜਾਵੇ, ਇਹ ਤਾਂ ਸਾਡਾ ਸਵਾਲ ਹੈ।
ਤੇ ਤੁਸੀਂ ਵੀ ਤਾਂ ਨੁਮਾਇੰਦਗੀ ਕਰਦੇ ਹੋ ਨਾ, ਬਾਕੀ ਵੀ ਅਕਾਲੀ ਦਲ ਕਰਦੇ ਨੇ।
ਨੁਮਾਇੰਦਗੀ ਕਿਹਨੂੰ ਕਹਿੰਦੇ ਜੇ? ਅਸੀਂ ਨੁਮਾਇੰਦਗੀ ਕਰ ਰਹੇ ਹਾਂ।
ਉਹ ਕਹਿ ਰਹੇ ਕਿ ਅਸੀਂ ਸੱਤਾ 'ਚ ਨਹੀਂ ਹੈਗੇ, ਕਹਿੰਦੇ ਉਹ ਕਹਿ ਰਹੇ ਕਿ ਅਸੀਂ ਸੱਤਾ 'ਚ ਨਹੀਂ ਹੈਗੇ।
ਅਸੀਂ ਇਹਨਾਂ ਗੱਲਾਂ ਦੀ ਲੜਾਈ ਲੜ ਰਹੇ ਹਾਂ।
ਜੀ ਇੱਕ ਮੈਂ
ਆਇਆ ਤੁਹਾਡਾ ਮੋਸਟ ਸਾਡਾ ਕੋਈ ਉਹ ਚੀਜ਼ ਨਹੀਂ।
ਇੱਕ ਬੇਨਤੀ ਕਰਨੀ ਸੀ। ਬਲੇਰ ਸਾਹਿਬ, ਇੱਕ ਬੇਨਤੀ ਕਰਨੀ ਸੀ ਇਹਨਾਂ ਨੂੰ। ਇਹ ਇੱਕ ਮਿੰਟ ਸੀਚੇਵਾਲ ਸਾਹਿਬ, ਮੇਰਾ ਪਿੰਡ ਬੁੱਟਰ ਸਿਵੀਆ ਏ, ਮੇਰਾ ਨਾਮ ਬਲਜੀਤ ਸਿੰਘ ਹੈ। ਰਾਣਾ ਸ਼ੂਗਰ ਮਿਲ ਜਿੱਥੇ ਆ, ਜਿਹਦੇ ਮੁੱਦੇ ਅਸੀਂ ਸਮੇਂ-ਸਮੇਂ ਤੇ ਉਠਾਉਂਦੇ ਰਹੇ ਆ ਔਰ ਆਪਣੀ ਵੀਡੀਓ ਦੇ ਜ਼ਰੀਏ ਵੀ ਤੁਹਾਨੂੰ ਬੇਨਤੀ ਕੀਤੀ ਕਿ ਤੁਸੀਂ ਵਾਤਾਵਰਨ ਪ੍ਰੇਮੀ ਹੋ।
ਬਹੁਤ ਵਾਰੀ, ਬਹੁਤ ਵਾਰੀ ਉਠਾਇਆ। ਜੀ, ਹੁਣ ਕੀ ਪ੍ਰੋਬਲਮ?
ਤੇ ਉੱਥੇ ਪ੍ਰੋਬਲਮ ਇਹ ਆ ਕਿ ਜਿਹੜਾ ਰਾਣਾ ਗੁਰਜੀਤ ਨੇ ਪਾਣੀ ਆ ਮਿਲ ਦਾ, ਉਹ ਡਾਇਰੈਕਟ ਜ਼ਮੀਨ ਦੇ ਵਿੱਚ ਸੁੱਟ ਦਿੱਤਾ। ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਤੁਹਾਡਾ ਸਾਡੇ ਨਾਲ ਧਰਨੇ ਲਾਉਂਦਾ ਰਿਹਾ ਤੇ ਬਾਅਦ ਚ ਮੰਤਰੀ ਬਣ ਕੇ ਉਹ ਸਾਡੇ ਜਿਹੜਾ ਆਗੂ ਮਨਦੀਪ ਸਿੰਘ ਧਰਦਿਓ, ਉਹਨੂੰ ਕਹਿੰਦਾ ਕਿ ਮੈਂ ਆਪਣੀ ਸਰਕਾਰ ਦੇ ਵਿੱਚ, ਬੇਨਤੀ ਸੁਣੋ ਮੇਰੀ, ਕਿ ਮੈਂ ਆਪਣੀ ਸਰਕਾਰ ਦੇ ਹੁੰਦਿਆਂ ਹੁਣ ਰਾਣਾ ਗੁਰਜੀਤ ਦੇ ਖਿਲਾਫ ਧਰਨੇ ਨਹੀਂ ਲਾ ਸਕਦਾ। ਇੱਥੋਂ ਦਾ ਰਾਣਾ ਗੁਰਜੀਤ ਸਿੰਘ ਮੰਨਿਆ ਹੋਇਆ। ਹੁਣ ਜਿਹੜੀ ਸਵਾਹ ਉਹਨੇ ਸੁੱਟੀ ਹੋਈ ਆ, ਲਾਗੇ ਪਿੰਡਾਂ ਦੇ ਪਿੰਡ ਬਰਬਾਦ ਹੋ ਰਹੇ, ਅੰਨੇ ਹੋ ਰਹੇ, ਛੋਟੇ ਬੱਚਿਆਂ ਦੀਆਂ ਅੱਖਾਂ 'ਚ ਵੀ ਸਵਾਹ ਪੈਂਦੀ ਆ। ਅਸੀਂ ਨਾ ਬਾਹਰ ਕੱਪੜੇ ਸੁਕਾ ਸਕਦੇ ਆ, ਨਾ ਬਾਹਰ ਬੈਠ ਸਕਦੇ ਆ। ਇੱਥੋਂ ਜਿੱਦਾਂ ਪਹਿਲਾਂ ਮੰਜੇ ਡਾਹ ਕੇ ਬਹਿ ਜਾਈਦਾ, ਉਦਾਂ ਪਿੰਡ 'ਚ ਨਹੀਂ ਬੈਠ ਸਕਦੇ, ਸਵਾਹ। ਤੇ ਜਿਹੜੀ ਇੰਥੋਲ ਦੀ ਹੁਣ ਉਹਨਾਂ ਨੇ ਚੁਕੰਦਰ ਦੀ ਫੈਕਟਰੀ ਨਵੀਂ ਲਾ ਦਿੱਤੀ ਆ, ਉਹਦੇ ਨਾਲ ਬਦਬੂ ਬਹੁਤ ਜ਼ਿਆਦਾ ਪਿੰਡ ਦੇ ਵਿੱਚ ਆ ਰਹੀ ਆ। ਇੱਕ ਉਹਨਾਂ ਨੇ ਜਿਹੜਾ ਵਾ ਹੋਰ ਜਾਨਵਰਾਂ ਵਾਸਤੇ ਫੀਡ ਤਿਆਰ ਕੀਤੀ ਆ, ਉਹਦੇ ਨਾਲ ਸੁਸਰੀ ਬਹੁਤ ਉੱਡਦੀ ਆ ਪਿੰਡ ਦੇ ਵਿੱਚ। ਇੱਕ ਪਾਣੀ ਖਰਾਬ ਆ ਸਾਡਾ ਬਹੁਤ ਜ਼ਿਆਦਾ, ਤੁਸੀਂ ਆਇਓ ਪੀ ਕੇ ਦਿਖਾਇਓ। ਨਾਲ ਭਗਵੰਤ ਮਾਨ ਨੂੰ ਵੀ ਮੈਂ ਬੇਨਤੀ ਕਰਦਾ ਕਿ ਇੱਕ ਰਾਤ ਸਾਡੇ ਪਿੰਡ ਬਾਹਰ ਆ ਕੇ ਸੋਏ। ਇੱਕ ਇੱਕ ਮਿੰਟ, ਮੈਨੂੰ ਗੱਲ ਪੂਰੀ ਕਰ ਲੈਣ ਦਿਓ।
ਮੈਨੂੰ ਮੈਂ ਨਹੀਂ ਅੱਗੇ ਵੀ ਤੁਹਾਨੂੰ ਜੀ।
ਤਕਰੀਬਨ ਹੋ ਗਈ, ਜਵਾਬ ਸੁਣ ਲਓ ਤੁਸੀਂ, ਇੰਨੀ
ਤੇ ਦੂਸਰੀ ਗੱਲ ਇਹ ਆ, ਰਸਤੇ ਵੀ ਸਾਡੇ ਬੰਦ ਆ।
ਸੁਣ ਲਓ ਬਸ ਉਹਨਾਂ ਦਾ ਜੀ।
ਇਹ ਆ ਨਾ ਕਿ ਜਦੋਂ ਤੁਸੀਂ ਪਾਣੀ ਦਾ ਹਟਦਾ, ਤੁਸੀਂ ਸਾਨੂੰ, ਅਸੀਂ ਜ਼ਰੂਰ ਤੁਹਾਡੇ ਕੋਲ ਆਵਾਂਗੇ। ਤੁਹਾਡਾ ਨਹੀਂ, ਅਸੀਂ ਹੁਣ ਤੁਹਾਡੇ ਸਾਹਮਣੇ
ਪਹਿਲਾਂ ਵੀ ਬੜੀ ਵਾਰੀ ਬੇਨਤੀ ਕੀਤੀ।
ਕਹਿ ਰਹੇ ਆ ਤੇ ਗੱਲ ਹੁੰਦੀ ਕਰੀ ਆਪਾਂ।
ਕੋਈ ਨਹੀਂ, ਅਸੀਂ ਆ ਜਾਂਗੇ ਤੇ ਅਸੀਂ ਦੇਖ ਲਾਂਗੇ ਤੁਹਾਡੀ ਦਰਦ।
ਤਾਂ ਇਹ ਨੇ ਬਾਬਾ Sant Seechewal. ਤਾਂ ਜਿਸ ਤਰੀਕੇ ਦਾ ਇੱਥੇ ਮਾਹੌਲ ਆਇਆ। ਬਾਬੂ ਜੀ, ਇੱਕ ਮੈਂ ਸਵਾਲ ਲੈਣਾ ਚਾਹਾਂਗਾ, ਕਈ ਲੋਕ ਨਾ ਨਾਰਾਜ਼ ਸੀਗੇ, ਜਿਵੇਂ ਤੁਸੀਂ ਨਾਰਾਜ਼ ਹੋਏ ਹੋਣੇ ਇੱਕਦਮ। ਮੈਂ ਇੱਕ ਥੋੜਾ ਛੋਟਾ ਜਿਹਾ ਸਵਾਲ ਲੈਣਾ ਚਾਹਾਂਗਾ।
ਕਿਸੇ ਦੇ ਕੋਲ ਗੱਲ ਨੂੰ ਸਮਾਂ ਦੇਈਦਾ ਹੁੰਦਾ ਸਾਡਾ ਬੱਚਾ ਸਾਡੀ ਤਾਂ ਅਸੀਂ ਦੇਨੇ।
ਜੀ। ਮੈਂ ਇੱਕ ਜਵਾਬ ਮੈਂ ਸਵਾਲ ਲੈ ਲਾਂ
ਕਿਉਂਕਿ ਸਾਡਾ ਇਹ ਚੀਜ਼ ਨੂੰ ਅਸੀਂ ਇਨਕਾਰੀ ਨਹੀਂ ਕਿਸੇ ਚੀਜ਼ ਦੇ ਉੱਤੇ। ਇਹਨਾਂ ਚੀਜ਼ਾਂ
ਮੈਂ ਤਾਂ ਪਹਿਲੇ ਦਿਨ ਤੁਹਾਡੇ ਨਾਲ ਫੋਨ ਤੇ ਗੱਲ ਹੋਈ ਸੀਗੀ, ਲੋਕ ਕਹਿ ਰਹੇ ਆ ਕਿ ਵੀ ਬਾਬਾ ਜੀ ਆਂਦੇ 60 ਲੱਖ ਦੀ ਗੱਡੀ 'ਚ ਤਾਂ ਉਸ ਤੋਂ ਬਾਅਦ ਚਲੇ ਜਾਂਦੇ ਆ। ਹੁਣ ਜਿਵੇਂ ਤੁਸੀਂ ਸਮਾਂ ਬਤੀਤ ਕਰ ਰਹੇ ਹੋ, ਕਿੰਨੇ ਕਿੰਨਾ ਸਮਾਂ ਲੱਗਦਾ?
ਇਹ ਸਾਡੇ ਨਾਲ ਸਵੇਰ ਦੇ ਆ, ਇਹਨਾਂ ਨੂੰ ਦੱਸੋ ਕਦੋਂ ਦੇ ਕਿਉਂਕਿ ਕਈ ਵਾਰ ਹੁੰਦੇ ਆ ਨਾ ਸਾਡਾ ਕੋਈ ਜਿੱਦਣ ਤੋਂ 11 ਤਰੀਕ ਤੋਂ ਦੋ ਕਿਸ਼ਤੀਆਂ ਇੱਥੇ ਆ, ਤੀਸਰੀ ਉਹ ਵਿੱਚ ਖੜੀ ਹੈ, ਚੌਥੀ ਇੱਕ ਹੋਰ ਆ ਜਾਣੀ ਆ।
ਪਤਾ ਉਹਨਾਂ ਦਾ,
ਫਿਰ ਇੱਥੇ ਸੇਵਾਦਾਰ ਉਹ ਘਰ ਆ ਉਹਨਾਂ ਦੇ, ਉਹੀ ਉੱਥੇ ਸੇਵਾ ਕਰਦਾ, ਉਹਦੇ ਕੋਲ ਸਾਰੀਆਂ ਰਾਤ ਵੇਲੇ ਵੀ ਤੁਹਾਨੂੰ ਦਿੰਦੇ। ਅੱਜ ਉਹਨੇ ਜੋ ਦੱਸਿਆ, ਕਹਿੰਦਾ ਮੈਂ ਰਾਤੀ 15 ਬੰਦੇ ਕੱਢ ਕੇ ਲਿਆ। ਉਹੀ ਕਿਹਾ ਰਾਤ ਨੂੰ ਚਲਾਉਣਾ ਤੂੰ ਕਿੱਦਾਂ? ਉਹ ਕਹਿੰਦਾ ਬਾਬਾ ਜੀ ਆ ਖੜਾ, ਕਹਿੰਦਾ ਰਾਤ ਨੂੰ ਚਾਂਦੀ ਚਾਣਨੀ ਹੁੰਦੀ, ਸਿਰਫ ਲਾਈਟ ਨਹੀਂ ਜਗਾਉਣੀ ਤੇ ਖੰਭੇ ਤੋਂ ਬਿਨਾਂ ਕੋਈ ਟ੍ਰੈਫਿਕ ਹੁੰਦੀ ਨਹੀਂ। ਸੋ ਰਾਤ ਨੂੰ ਵੀ ਲੱਗੇ ਹੋਏ।
ਜਿਵੇਂ ਲੋਕਾਂ ਦੇ ਸਵਾਲ ਸੀਗੇ ਉਹ ਕਲੀਅਰ ਹੋ ਗਏ ਤੇ ਬਈ ਜਿਹੜੇ ਨੇ ਰੋਜ਼ ਜਾਂਦੇ ਨੇ, ਇਹ ਤੁਹਾਡੇ ਵੱਲੋਂ ਲਾਏ ਹੋਏ ਨੇ।
ਇਹਨਾਂ ਦਾ ਘਰ ਅੰਦਰ ਆ, ਇਹਦੇ 100 ਖੇਤ ਇਹਨਾਂ ਦੇ ਪਰਿਵਾਰ ਦੇ ਝੋਨੇ ਦੇ ਸੀ। ਉਸ ਦਿਨ ਤੋਂ ਅਖੀਰ ਤੱਕ ਤੁਸੀਂ ਇਹਦਾ ਕਿਤੇ ਨਾ ਸਪੈਸ਼ਲ ਸਾਡਾ ਵੀਰ ਇਹਨਾਂ ਦਾ ਡਾਟਾ ਇਕੱਠਾ ਕਰਿਓ, ਕਿੰਨਾ ਘਰਾਂ ਤੋਂ ਕਿੰਨੇ ਬੰਦਿਆਂ ਨੂੰ ਕੱਢਿਆ, ਕਿੰਨਿਆਂ ਤੱਕ ਇਹਨੇ ਪਹੁੰਚ ਕੀਤੀ, ਕੀ ਆ ਸਮਾਨ ਕੱਢ ਰਿਹਾ ਰਾਤ ਨੂੰ ਵੀ। ਹੁਣ ਤੱਕ ਇੱਥੇ ਅਸੀਂ ਇਹਦੇ ਨਾਲ ਆਏ ਆ, ਇੱਥੇ ਕਹਿੰਦੇ ਬਾਬਾ ਜੀ ਉਹ ਦੋ ਘਰਾਂ ਦੇ ਕੁੱਤੇ ਆ, ਉਹ ਪਰਿਵਾਰ ਚਲੇ ਗਿਆ, ਉਹਨਾਂ ਨੂੰ ਰੋਟੀ ਹੁਣ ਵੀ ਪਹਿਲਾਂ ਰੱਖ ਕੇ ਲਗਿਆ ਸੀ ਵੀ ਉਹਨਾਂ ਨੂੰ ਰੋਟੀ ਪਾਉਣੀ ਹੈ। ਸੋ ਬਾਕੀ ਕੀ ਕਰ ਸਕਦੇ ਆਪਾਂ, ਕਿਸੇ ਨੂੰ ਖੁਸ਼ ਨਹੀਂ ਕਰ ਸਕਦੇ, ਕਿਸੇ ਨੂੰ ਨਾ ਹੀ ਕਦੇ ਮਾੜਾ ਕਿਹਾ ਵਾ, ਨਾ ਸਾਡੀ ਆਦਤ ਆ।
ਬਿਲਕੁਲ।
ਸੋ ਗੁਰੂ ਪਾਤਸ਼ਾਹ ਕਹਿੰਦੇ ਜੋ ਥੋੜਾ ਵੀ ਕੋਈ ਕਰ ਰਿਹਾ ਧੰਨਵਾਦ ਆ, ਜ਼ਿਆਦਾ ਵੀ ਕਰ ਰਿਹਾ ਧੰਨਵਾਦ ਆ। ਕੋਈ ਹੈ ਹਰ ਬੰਦਾ ਕਹੇ ਵੀ ਮੈਂ ਸਾਰਾ ਕੁਝ ਕਰ ਦੂੰ, ਇਹ ਉਹਦੀ ਈਗੋ ਹੋ ਸਕਦੀ ਹੈ। ਜਿੰਨਾ ਕੋਲ ਰੋਲ ਆ ਉਹਨੂੰ ਕਰਨਾ ਚਾਹੀਦਾ।
ਬਿਲਕੁਲ ਠੀਕ।
Thank you ਬਹੁਤ ਬਹੁਤ। ਤੈਨੂੰ ਵੀ ਜੇ ਕੋਈ ਸਾਡੇ ਤੇ ਗੁੱਸਾ ਹੋਵੇ।
ਨਹੀਂ, ਅਸੀਂ ਤੁਹਾਡੇ ਤੋਂ ਕਿਉਂ ਗੁੱਸੇ ਹੋਣਾ?
ਨਹੀਂ, ਇਸ ਥੋੜਾ ਜਿਹਾ ਸਮਾਂ ਦੇਈਦਾ ਕਿਉਂਕਿ ਸਾਡੀ ਇਹ ਕਿਉਂਕਿ ਹੁਣ ਧੁੱਪ ਚ ਹੈ।
ਸਾਡੇ ਨੁਮਾਇੰਦੇ ਹੋ। ਜੀ, ਠੀਕ ਹੈ।
ਥੋੜਾ ਹਰ ਚੀਜ਼ ਦਾ ਤੁਹਾਡੇ ਤੇ ਜਵਾਬ, ਅਸੀਂ ਕਿਹੜਾ ਕੋਈ ਭੋਰੇ ਚ ਰਹਿੰਦੇ।
ਨਹੀਂ ਨਹੀਂ, ਬਿਲਕੁਲ।
ਜਦੋਂ ਵੀ ਆਓ ਤੁਸੀਂ ਮੈਂ ਮੋਰ।
ਨਹੀਂ, ਭੋਰੇ ਵਾਲੇ ਤਾਂ ਚਲੋ ਛੇਤੀ ਨਿਕਲ ਆਉਂਦੇ ਆ, ਤੁਸੀਂ ਤਾਂ ਲੱਗੇ ਹੋਏ ਆ ਲੋਕਾਂ
ਦੇ। ਨਹੀਂ, ਅਸੀਂ ਤਾਂ ਹੁਣ ਕੱਢ ਰਹੇ ਹਾਂ ਵਿਚਾਰਿਆਂ ਨੂੰ, ਹੁਣ ਫੇਰ ਜਾਣਾ ਉੱਧਰ, ਜਾਣਾ ਤਾਂ ਇਹਦੇ ਨਾਲ ਚੱਲ।
ਅਸੀਂ ਚੱਲਦੇ ਹਾਂ ਬਾਬਾ ਜੀ ਦੇ ਨਾਲ ਜਾਵਾਂਗੇ।
ਪਤਾ ਲੱਗੂ।
ਅਸੀਂ ਕਈ ਹਾਲਾਤ ਜਿਹੜੇ ਅੱਗੇ ਜਾ ਕੇ ਦਿਖਾਵਾਂਗੇ ਕਿ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਹੋਏ ਪਏ ਨੇ, ਕਿਉਂਕਿ ਜਿਵੇਂ ਲਗਾਤਾਰ ਇੱਥੇ ਇਹ ਚੀਜ਼ਾਂ ਕਹਿ ਰਹੇ ਸੀਗੇ ਤੇ ਹੁਣ ਜਿਵੇਂ ਬਾਬਾ ਜੀ ਨੇ ਕਹਿਤਾ ਕਿ ਤੁਸੀਂ ਸਾਡੇ ਨਾਲ ਹੀ ਚੱਲੋ, ਤੁਹਾਨੂੰ ਸਾਰੇ ਹਾਲਾਤ ਜਿਹੜੇ ਨੇ ਉਹ ਦਿਖਾਉਂਦੇ ਆ।